ਸਾਧ ਸੰਗਤ ਜੀ, ਅੱਜ ਆਪਾਂ ਨੇ ਵਿਚਾਰ ਕਰਨੀ ਹੈ ਕਿ ਸਰੀਰ ਦੇ ਤਿੰਨ ਦੋਸ਼ ਨੇ, ਵਾਤ, ਪਿੱਤ ਤੇ ਕਫ। ਇਹਨਾਂ ਤਿੰਨਾਂ ਦੇ ਪ੍ਰਕੁਪਤ ਹੋਣ ਨਾਲ, ਜਾਣੀ ਵਧਣ ਨਾਲ, ਗਲਤ ਤਰੀਕੇ ਨਾਲ ਵਧਣ ਨਾਲ ਤਾਂ ਬਿਮਾਰੀਆਂ ਲੱਗ ਜਾਂਦੀਆਂ ਨੇ। ਕੁਝ ਬਿਮਾਰੀਆਂ ਵਾਤ ਨਾਲ ਲੱਗਦੀਆਂ ਨੇ, ਕੁਝ ਪਿੱਤ ਨਾਲ, ਕੁਝ ਕਫ ਨਾਲ। ਭਾਰਤ ਦੇ ਵਾਤਾਵਰਣ ਮੁਤਾਬਕ ਜਿਹੜੀਆਂ ਵਾਤ ਨਾਲ ਬਿਮਾਰੀਆਂ ਨੇ ਭਾਰਤ ਵਿੱਚ ਸਭ ਤੋਂ ਵੱਧ ਹੁੰਦੀਆਂ ਨੇ। 80 ਪ੍ਰਕਾਰ ਦੀਆਂ ਬਿਮਾਰੀਆਂ ਤਕਰੀਬਨ ਵਾਤ ਨਾਲ ਲੱਗਦੀਆਂ ਨੇ ਤੇ ਪਿੱਤ ਵੱਧ ਜਾਵੇ ਤਾਂ ਉਸ ਦੇ ਨਾਲ ਤਕਰੀਬਨ 40 ਬਿਮਾਰੀਆਂ ਲੱਗਦੀਆਂ ਨੇ। ਕਫ ਵੱਧ ਜਾਵੇ ਤਾਂ ਉਸ ਦੇ ਨਾਲ ਤਕਰੀਬਨ 20 ਬਿਮਾਰੀਆਂ ਲੱਗਦੀਆਂ ਨੇ। ਇਸ ਦੀ ਗਿਣਤੀ ਕੁਝ ਨਾ ਕੁਝ ਘੱਟ ਵੱਧ ਵੀ ਹੋ ਸਕਦੀ ਹੈ। ਉਹ ਵਾਤ, ਪਿੱਤ, ਕਫ ਨੂੰ ਅਸੀਂ ਸਮ ਮਾਤਰਾ 'ਚ ਰੱਖਣਾ ਹੈ। ਇਹ ਤਿੰਨਾਂ ਦੋਸ਼ਾਂ ਦੇ ਆਧਾਰ ਤੇ ਸਾਰਾ ਆਯੁਰਵੇਦ ਦਾ ਸਿਧਾਂਤ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਸ਼ਾਂਤ ਰੱਖਿਆ ਜਾਵੇ ਔਰ ਮਨੁੱਖ ਨੂੰ ਤੰਦਰੁਸਤ ਰੱਖਿਆ ਜਾਵੇ। ਵਾਤ ਸ਼ਾਮਕ ਸਭ ਤੋਂ ਵਧੀਆ ਹੁੰਦਾ ਹੈ ਤੇਲ। ਤੇਲ ਤੋਂ ਵਧੀਆ ਕੋਈ ਵੀ ਵਧੀਆ ਵਾਤ ਸ਼ਾਮਕ ਨਹੀਂ ਹੈ, ਵਾਤ ਦਾ ਨਾਸ਼ ਕਰਨ ਵਾਲਾ ਨਹੀਂ ਹੈ। ਸਾਡੀ ਜਿਹੜੀ ਰਸੋਈ ਹੈ, ਇਹ ਪੂਰਾ ਮੈਡੀਕਲ ਹਾਲ ਹੁੰਦਾ ਹੈ। ਜਿਹੜੀਆਂ ਰਸੋਈ ਵਿੱਚ ਚੀਜ਼ਾਂ ਨੇ ਸਾਰੀਆਂ, ਇਹ ਜਦੋਂ ਸਾਡੇ ਭਾਰਤ ਦੇ ਉੱਪਰ ਪਹਿਲਾਂ ਮੁਗਲਾਂ ਦਾ ਰਾਜ ਸੀ, ਉਸ ਸਮੇਂ ਸਾਡੀਆਂ ਇਹਨਾਂ ਚੀਜ਼ਾਂ ਨੂੰ ਮਸਾਲੇ ਕਹਿਣਾ ਸ਼ੁਰੂ ਕਰ ਦਿੱਤਾ। ਮੁਗਲਾਂ ਦੇ ਆਉਣ ਤੋਂ ਪਹਿਲਾਂ ਇਹਨੂੰ ਮਸਾਲਾ ਨਹੀਂ ਕਿਹਾ ਜਾਂਦਾ ਸੀ, ਇਹਨਾਂ ਨੂੰ ਔਸ਼ਧੀ ਕਿਹਾ ਜਾਂਦਾ ਸੀ, ਔਖਦ। ਇਹ ਰਿਸ਼ੀ ਮੁਨੀਆਂ ਨੇ ਕਿਹਾ ਹੈ ਕਿ ਜਿੰਨੀਆਂ ਸਾਰੀਆਂ ਇਹ ਚੀਜ਼ਾਂ ਨੇ, ਇਹਨਾਂ ਨੂੰ ਔਸ਼ਧੀਆਂ ਨੇ, ਇਹ ਦਵਾਈਆਂ ਨੇ। ਭਾਵ ਕਿ ਜੀਰਾ ਵੀ ਇੱਕ ਦਵਾਈ ਹੈ, ਹਲਦੀ ਵੀ ਇੱਕ ਦਵਾਈ ਹੈ, ਨਮਕ ਵੀ ਇੱਕ ਦਵਾਈ ਹੈ, ਸੌਂਫ ਇੱਕ ਦਵਾਈ ਹੈ। ਇਹ ਜਿਹੜੀਆਂ ਸਾਡੀ ਰਸੋਈ ਵਿੱਚ ਸਾਰੀਆਂ ਚੀਜ਼ਾਂ ਨੇ, ਇਹ ਦਵਾਈਆਂ ਨੇ। ਇਸੇ ਕਰਕੇ ਇਹ ਹਰ ਸਮੇਂ ਆਪਾਂ ਐਸੀਆਂ ਦਵਾਈਆਂ ਲੈਂਦੇ ਹਾਂ ਜਿਨ੍ਹਾਂ ਦੀ ਕਿ ਸਾਨੂੰ ਖਾ ਕੇ ਕਦੇ ਨੁਕਸਾਨ ਨਹੀਂ ਹੁੰਦਾ। ਹਲਦੀ ਅਸੀਂ ਬਚਪਨ ਤੋਂ ਲੈ ਕੇ ਅਖੀਰਲੇ ਸਮੇਂ ਤੱਕ ਅਸੀਂ ਹਲਦੀ ਖਾਂਦੇ ਹਾਂ। ਹਲਦੀ ਐਂਟੀਬਾਇਓਟਿਕ ਹੈ, ਕਾਲੀ ਮਿਰਚ ਵੀ ਐਂਟੀਬਾਇਓਟਿਕ ਹੈ ਤੇ ਜਿਹੜਾ ਅਦਰਕ ਆ ਜਾਂ ਸੁੱਕੇ ਹੋਏ ਰੂਪ ਦੇ ਵਿੱਚ ਸੁੰਢ ਆ ਗਈ, ਉਹ ਵੀ ਐਂਟੀਬਾਇਓਟਿਕ ਦਾ ਕੰਮ ਕਰਦੀਆਂ ਨੇ ਚੀਜ਼ਾਂ। ਸੋ ਇਹ ਸਾਡੀ ਦੇਸੀ ਐਂਟੀਬਾਇਓਟਿਕ ਨੇ ਜਿਹੜੀਆਂ ਕਿ ਅਸੀਂ ਰੋਜ਼ਾਨਾ ਆਪਣੀ ਸਬਜ਼ੀ ਦੇ ਵਿੱਚ, ਦਾਲਾਂ ਦੇ ਵਿੱਚ ਪਾ ਕੇ ਅਸੀਂ ਖਾਂਦੇ ਹਾਂ ਜੀ। ਤੇ ਇਹ ਤਾਂ ਆ ਗਈ ਗੱਲ ਵੀ ਜਿਹੜੀ ਸਾਡੀ ਰਸੋਈ ਆ, ਇਹਦੇ ਵਿੱਚ ਇਹ ਚੀਜ਼ਾਂ ਹਰ ਸਮੇਂ ਹਾਜ਼ਰ ਹੁੰਦੀਆਂ ਨੇ। ਜਿਵੇਂ ਤੇਲ ਹੈ, ਤੇਲ ਹਰ ਸਮੇਂ ਰਸੋਈ 'ਚ ਹੁੰਦਾ ਹੈ। ਸਰ੍ਹੋਂ ਦੇ ਤੇਲ ਦੁਆਰਾ ਅਸੀਂ ਸਬਜ਼ੀਆਂ ਤਿਆਰ ਕਰਦੇ ਹਾਂ, ਦਾਲਾਂ ਤਿਆਰ ਕਰਦੇ ਹਾਂ, ਇਹ ਸਭ ਤੋਂ ਵਧੀਆ ਹੈ। ਤੇਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਤੇਲ ਸਾਧ ਸੰਗਤ ਜੀ ਕੱਚੀ ਘਾਣੀ ਦਾ ਹੋਵੇ ਤੇਲ। ਕੱਚੀ ਘਾਣੀ ਦਾ ਉਹ ਤੇਲ ਜਿਸ ਦੇ ਵਿੱਚੋਂ ਜ਼ਿਆਦਾ ਸਮੈਲ ਆਵੇ, ਉਹ ਵਧੀਆ ਤੇਲ ਹੁੰਦਾ ਹੈ। ਤੇ ਜਿਹੜਾ ਤੇਲ ਚਿਪਚਿਪਾ ਹੁੰਦਾ ਹੈ, ਸਰ੍ਹੋਂ ਦਾ ਤੇਲ ਜਿਹੜਾ ਕੱਚੀ ਘਾਣੀ ਚੋਂ ਨਿਕਲੇਗਾ ਤਾਂ ਉਹ ਚਿਪਚਿਪਾ ਵੀ ਹੋਏਗਾ, ਉਸ ਵਿੱਚੋਂ ਸਮੈਲ ਵੀ ਆਏਗੀ। ਸਰ੍ਹੋਂ ਦੇ ਤੇਲ ਦੀ ਅਸੀਂ ਨਿਸ਼ਾਨੀ, ਇੱਕ ਤਾਂ ਪਹਿਲੀ ਤਾਂ ਇਹ ਗੱਲ ਆ ਗਈ ਕਿ ਉਸ ਵਿੱਚੋਂ ਸਮੈਲ ਅੱਛੀ ਆਉਂਦੀ ਹੈ ਤਾਂ ਉਹ ਸਰ੍ਹੋਂ ਦਾ ਤੇਲ ਸ਼ੁੱਧ ਹੈ।
ਤੇ ਫਿਰ ਜਿਹੜਾ ਚਿਪਚਿਪਾਪਣ ਹੈ, ਉਹ ਸਰੋਂ ਦਾ ਤੇਲ ਸ਼ੁੱਧ ਹੈ, ਵਧੀਆ ਤੇਲ ਹੈ। ਇੱਕ ਅਸੀਂ ਹੋਰ ਨਿਸ਼ਾਨੀ ਕਿੱਦਾਂ ਕਰਾਂਗੇ? ਜਿਵੇਂ ਸਰੋਂ ਦੇ ਤੇਲ ਨੂੰ ਅਸੀਂ ਆਪਣੀ ਅੱਖ ਵਿੱਚ ਪਾ ਲਈਏ ਤਾਂ ਅੱਖ ਵਿੱਚੋਂ ਤੇ ਨੱਕ ਵਿੱਚੋਂ ਸਾਡੇ ਵਿੱਚੋਂ ਜਾਣੀ ਪਾਣੀ ਵਗਣ ਲੱਗ ਜਾਏਗਾ, ਛਿੱਕ ਆਉਣ ਲੱਗ ਜਾਣੀ ਆ, ਅੱਖਾਂ ਵਿੱਚੋਂ ਇੰਝੂ ਆਉਣ ਲੱਗ ਜਾਣਗੇ। ਇਹਦਾ ਮਤਲਬ ਉਹ ਸਰੋਂ ਦਾ ਤੇਲ ਸ਼ੁੱਧ ਤੇਲ ਹੈ। ਉਸ ਵਿੱਚ ਜਿਹੜੀ ਸਮੈਲ ਆਉਂਦੀ ਹੈ, ਉਹ ਪ੍ਰੋਟੀਨ ਕਰਕੇ ਆਉਂਦੀ ਹੈ। ਉਸ ਵਿੱਚ ਜਿਹੜਾ ਚਿਪਚਿਪਾਪਣ ਹੈ, ਉਹ ਫੈਟੀ ਐਸਿਡਸ ਹੁੰਦੇ ਨੇ ਤੇਲ ਵਿੱਚ, ਉਸ ਕਰਕੇ ਆਉਂਦੀ ਹੈ। ਦਾਲਾਂ ਤੋਂ ਬਾਅਦ ਜੇ ਪ੍ਰੋਟੀਨ ਹੈ ਤਾਂ ਉਹ ਤੇਲ ਵਿੱਚ ਹੁੰਦਾ ਹੈ। ਸੋ ਇਹ ਕੱਚੀ ਘਾਣੀ ਦਾ ਜਿਹੜਾ ਤੇਲ ਹੈ, ਇਹ ਸ਼ੁੱਧ ਤੇਲ ਹੁੰਦਾ ਹੈ। ਜਾਣੀ ਕਹਿਣ ਤੋਂ ਭਾਵ ਮੇਰਾ ਇਹ ਹੈ ਕਿ ਰਿਫਾਈਨਡ ਤੇਲ ਨਹੀਂ ਵਰਤਣਾ। ਰਿਫਾਈਨਡ ਤੇਲ ਦੇ ਵਿੱਚ ਕੀ ਹੁੰਦਾ? ਤੇਲ ਦਾ ਚਿਪਚਿਪਾ ਜਿਹੜਾ ਪਣ ਹੈ, ਉਹ ਕੱਢਿਆ ਜਾਂਦਾ ਹੈ, ਜਾਣੀ ਉਸ ਵਿੱਚੋਂ ਫੈਟੀ ਐਸਿਡ ਨਿਕਲ ਜਾਂਦੇ ਨੇ। ਤੇਲ ਵਿੱਚੋਂ ਜਿਹੜੀ ਸਮੈਲ ਆਉਂਦੀ ਹੈ, ਅਸੀਂ ਕਹਿੰਦੇ ਹਾਂ ਬਦਬੂ ਆਉਂਦੀ ਹੈ, ਉਹ ਬਦਬੂ ਨਹੀਂ ਹੁੰਦੀ, ਉਹ ਤੇਲ ਦੀ ਕੁਦਰਤੀ ਰੂਪ ਵਿੱਚੋਂ ਸਮੈਲ ਹੈ। ਉਹ ਚੰਗੀ ਹੁੰਦੀ ਹੈ, ਉਸ ਨੂੰ ਖੁਸ਼ਬੂ ਸਮਝੋ, ਉਸ ਨੂੰ ਬਦਬੂ ਨਾ ਸਮਝੋ, ਉਹ ਚੰਗੀ ਹੁੰਦੀ ਹੈ। ਤੇ ਉਹ ਜਦੋਂ ਇਸ ਵਿੱਚੋਂ ਤੇਲ ਦੀ ਜਿਹੜੀ ਸਮੈਲ ਹੈ ਉਹ ਬਾਹਰ ਕੱਢ ਦਈਏ, ਭਾਵ ਕਿ ਇਸ ਵਿੱਚੋਂ ਪ੍ਰੋਟੀਨ ਬਾਹਰ ਨਿਕਲ ਗਿਆ, ਇਸ ਦਾ ਚਿਪਚਿਪਾਪਣ ਬਾਹਰ ਕੱਢਤਾ, ਤਾਂ ਸਮਝ ਲਓ ਇਸ ਵਿੱਚੋਂ ਫੈਟੀ ਐਸਿਡ ਬਾਹਰ ਨਿਕਲ ਗਏ, ਤਾਂ ਤੇਲ ਵਿੱਚੋਂ ਸਾਧ ਸੰਗਤ ਜੀ ਤੱਤੇ ਬਾਹਰ ਨਿਕਲ ਗਏ, ਤਾਂ ਤੇਲ ਤਾਂ ਇੱਕ ਪਾਣੀ ਵਰਗਾ ਰਹਿ ਗਿਆ। ਫਿਰ ਤੇਲ ਵਿੱਚ ਤੱਤ ਕਾਹਦੇ ਰਹਿ ਗਏ? ਉਹ ਤੇਲ ਹੀ ਨਹੀਂ ਰਿਹਾ। ਸੋ ਉਹ ਜਿਹੇ ਤੇਲ ਦੇ ਵਰਤਣ ਦਾ ਸਾਨੂੰ ਰਸੋਈ ਵਿੱਚ ਫਾਇਦਾ ਨਹੀਂ ਮਿਲਣਾ। ਇਸੇ ਕਰਕੇ ਆਖਿਆ ਜਾਂਦਾ ਹੈ ਕੱਚੀ ਘਾਣੀ ਦਾ ਤੇਲ। ਪਤਾ ਕਰੋ ਕਿੱਥੇ ਕੋਹਲੂ ਲੱਗੇ ਹੋਏ ਨੇ, ਕੋਹਲੂ ਵਾਲਿਆਂ ਨੂੰ ਜਾ ਕੇ ਕਹੋ ਕਿ ਸਾਨੂੰ ਜੀ ਕੱਚੀ ਘਾਣੀ ਦਾ ਤੇਲ, ਜਿਹੜਾ ਸ਼ੁੱਧ ਤੇਲ ਆ, ਰਿਫਾਈਨਡ ਨਾ ਕੀਤਾ ਹੋਵੇ, ਸਾਨੂੰ ਉਹ ਤੇਲ ਦੇਵੋ। ਉਹਦੇ ਨਾਲ ਹੁੰਦਾ ਕੀ ਹੈ? ਜਿਹੜਾ ਸਾਡਾ ਵਾਤ ਰੋਗ ਆ, ਇਸ ਤੋਂ ਸਾਨੂੰ ਲਾਭ ਮਿਲਦਾ, ਵਾਤ ਰੋਗ ਨਹੀਂ ਹੋਣਗੇ। ਵਾਤ ਰੋਗ ਕਿਹੜੇ ਨੇ ਸਾਧ ਸੰਗਤ ਜੀ? ਜਿਸ ਤਰ੍ਹਾਂ ਹਾਰਟ ਅਟੈਕ ਆ ਜਾਣਾ, ਇਹ ਵਾਤ ਰੋਗ ਆ। ਪੈਰਾਲਾਈਸਿਸ ਹੈ, ਇਹ ਵਾਤ ਰੋਗ ਹੈ। ਜਿਵੇਂ ਅਧਰੰਗ ਹੋ ਜਾਂਦਾ ਹੈ, ਇਹ ਇਸ ਨੂੰ ਜਾਣੀ ਵਾਤ ਰੋਗ ਕਹਿੰਦੇ ਨੇ। ਬ੍ਰੇਨ ਦਾ ਡੈਮੇਜ ਹੋ ਜਾਣਾ, ਇਹ ਵੀ ਵਾਤ ਰੋਗ ਹੈ। ਜਾਣੀ ਇਹ ਵਾਤ ਰੋਗ ਨਹੀਂ ਹੋਣਗੇ ਜੇ ਅਸੀਂ ਸਰੋਂ ਦਾ ਤੇਲ ਲਵਾਂਗੇ। ਜਾਣੀ ਵਾਤ ਦੀਆਂ ਬਿਮਾਰੀਆਂ ਨਹੀਂ ਹੋਣਗੀਆਂ। ਵਾਤ ਸ਼ਾਮਕ ਸਭ ਤੋਂ ਵਧੀਆ ਤੇਲ ਹੈ। ਇਸ ਦੇ ਵਿੱਚ ਆਪਣਾ HDL ਹੈ ਤੇ HDL high density lipoprotein, ਇਹ ਤੇਲ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ ਹੈ। ਸਾਨੂੰ HDL ਮਿਲ ਗਿਆ ਤੇ ਲਿਪੋਪ੍ਰੋਟੀਨਸ ਮਿਲ ਗਏ ਸਾਨੂੰ ਤੇਲਾਂ ਤੋਂ। ਸੋ ਇਹ HDL ਫਿਰ ਬਣ ਜਾਂਦਾ ਹੈ ਲੀਵਰ ਦੇ ਵਿੱਚ, ਵਧੀਆ ਕੁਆਲਿਟੀ ਦਾ ਤਿਆਰ ਹੁੰਦਾ ਹੈ। ਇਹ ਤੇਲਾਂ ਤੋਂ ਸਾਨੂੰ ਸਿੱਧਾ ਮਿਲਦਾ ਹੈ, ਫਿਰ ਇਹ ਲੀਵਰ ਵਿੱਚ ਸਾਡੀ ਬਾਡੀ ਵਾਸਤੇ ਜਾਣੀ ਅੱਛਾ ਕਰਕੇ ਇਹ ਤਿਆਰ ਹੁੰਦਾ ਹੈ, ਜਿਹੜਾ ਕਿ ਸਾਨੂੰ ਲਾਭ ਦਿੰਦਾ ਹੈ। ਲੀਵਰ ਜਾਣੀ ਸਾਡਾ ਠੀਕ ਰਹੇਗਾ, ਇਸ ਦੇ ਨਾਲ ਵਾਤ ਸਾਡੀ ਕੰਟਰੋਲ 'ਚ ਰਹੇਗੀ, ਵਾਤ ਨਹੀਂ ਜਾਣੀ ਸਾਡੀ ਵਧੇਗੀ। ਇਹ ਤੇਲ ਆ ਸਭ ਤੋਂ ਸਾਧ ਸੰਗਤ ਜੀ ਵਧੀਆ ਚੀਜ਼ ਹੈ। ਤੇ ਟ੍ਰਾਈਗਲਿਸਰਾਈਡ ਨੇ, ਇਹ ਵੀ ਘਟਣਗੇ ਤੇਲ ਖਾਣ ਨਾਲ, ਤੇ ਜਿਹੜਾ ਸਾਡਾ ਇਹ ਰਿਫਾਈਨਡ ਤੇਲ, ਡਬਲ ਰਿਫਾਈਨਡ ਤੇਲ, ਇਹਦੇ ਨਾਲ ਵਧਣਗੇ। ਤੇਲ ਖਾਣ ਨਾਲ ਕੀ ਹੋਏਗਾ? ਜਿਹੜਾ ਸਾਡਾ ਕੋਲੇਸਟ੍ਰੋਲ ਆ, ਇਹ ਵੀ ਘਟੇਗਾ ਤੇ ਜਿਹੜਾ ਸਾਡਾ HDL ਹੈ, ਇਹ ਤੇਜ਼ੀ ਨਾਲ ਵਧੇਗਾ। ਇਸ ਦੇ ਨਾਲ ਕੀ ਹੋਏਗਾ? ਜਿਹੜਾ ਸਾਡਾ ਖੂਨ ਹੈ, ਇਹ ਪਤਲਾ ਰਹੇਗਾ।
ਖੂਨ ਪਤਲਾ ਰਹੇਗਾ ਤਾਂ ਹਾਰਟ ਵਿੱਚ ਬਲੌਕੇਜ ਨਹੀਂ ਆਏਗੀ, ਖੂਨ ਦੇ ਧੱਬੇ ਨਹੀਂ ਜੰਮਣਗੇ, ਹਾਰਟ ਦੀ ਬਲੌਕੇਜ ਨਹੀਂ ਆਏਗੀ, ਹਾਰਟ ਠੀਕ ਪੰਪ ਕਰਦਾ ਰਹੇਗਾ, ਠੀਕ ਫੰਕਸ਼ਨ ਕਰਦਾ ਰਹੇਗਾ। ਤੇ ਸਰੋਂ ਦਾ ਤੇਲ ਹੋ ਗਿਆ, ਮੂੰਗਫਲੀ ਦਾ ਤੇਲ ਹੋ ਗਿਆ, ਨਾਰੀਅਲ ਦਾ ਤੇਲ ਹੋ ਗਿਆ ਔਰ ਤਿਲਾਂ ਦਾ ਤੇਲ ਹੋ ਗਿਆ। ਇਹ ਮੁੱਖ ਰੂਪ ਦੇ ਵਿੱਚ ਜਾਣੀ ਵਰਤੇ ਜਾਣ ਵਾਲੇ ਤੇਲ ਨੇ ਜਿਹੜੇ ਕਿ ਵਾਤ ਸ਼ਾਮਕ ਨੇ। ਪਰ ਜੋ ਜ਼ਿਆਦਾ ਵਰਤਿਆ ਜਾਂਦਾ ਹੈ ਉਹ ਸਰੋਂ ਦਾ ਤੇਲ ਹੀ ਵਰਤਿਆ ਜਾਂਦਾ ਹੈ। ਇਸ ਕਰਕੇ ਆਯੁਰਵੇਦ ਦਾ ਸਭ ਤੋਂ ਮੁੱਖ ਜਿਹੜਾ ਸਿਧਾਂਤ ਆ ਨਾ, ਇਹ ਕੱਲੀ ਆਯੁਰਵੇਦ ਵਿੱਚ ਹੈ ਇੱਕ ਸਿਧਾਂਤ। ਸਾਧ ਸੰਗਤ ਜੀ, ਇਸ ਨੂੰ ਜ਼ਰੂਰ ਆਪਣੇ ਪੱਲੇ ਬੰਨ੍ਹ ਲੈਣਾ। ਉਹ ਇਹ ਹੈ ਕਿ ਆਯੁਰਵੇਦ ਹੀ ਕੇਵਲ ਇਹ ਦੱਸਦਾ ਹੈ ਕਿ ਭਾਈ ਤੁਸੀਂ ਬਿਮਾਰ ਹੀ ਨਾ ਹੋਵੋ। ਉਸ ਤਰ੍ਹਾਂ ਦੇ ਨੁਕਤੇ ਤਰੀਕੇ ਕੇਵਲ ਆਯੁਰਵੇਦ ਦੱਸਦਾ ਹੈ। ਇਹ ਹੋਮੋਪੈਥੀ ਵਿੱਚ ਨਹੀਂ ਹੈ, ਐਲੋਪੈਥੀ ਵਿੱਚ ਨਹੀਂ ਹੈ। ਸਾਧ ਸੰਗਤ ਜੀ, ਮੇਰਾ ਮਕਸਦ ਕਿਸੇ ਨੂੰ ਨਿੰਦਣ ਤੋਂ ਨਹੀਂ ਹੈ। ਉਹਨਾਂ ਦੇ ਵਿੱਚ ਜਿਹੜਾ ਇਲਾਜ ਆ, ਬਿਮਾਰੀ ਲੱਗਣ ਤੋਂ ਬਾਅਦ ਦਾ ਇਲਾਜ ਹੈ। ਆਯੁਰਵੇਦ ਵਿੱਚ ਵੀ ਹੈਗਾ ਬਿਮਾਰੀ ਲੱਗਣ ਤੋਂ ਬਾਅਦ ਦਾ ਇਲਾਜ, ਲੇਕਿਨ ਹੋਮੋਪੈਥੀ ਐਲੋਪੈਥੀ ਵਿੱਚ ਪਹਿਲਾਂ ਤੁਸੀਂ ਬਿਮਾਰੀ ਤੁਹਾਨੂੰ ਜਦੋਂ ਲੱਗੇਗੀ ਉਸ ਤੋਂ ਬਾਅਦ ਤੁਹਾਡਾ ਉਹ ਇਲਾਜ ਕਰਨਗੇ ਜੀ। ਲੇਕਿਨ ਆਯੁਰਵੇਦ ਇਹ ਸਾਨੂੰ ਤਰੀਕੇ ਢੰਗ ਦੱਸਦਾ ਹੈ ਤੇ ਵੀ ਅਸੀਂ ਬਿਮਾਰ ਹੀ ਨਾ ਹੋਈਏ। ਤੇ ਜਿਹੜੇ ਸਾਡੇ ਵਾਤ ਪਿੱਤ ਕਫ ਨੇ, ਇਹ ਤਿੰਨ ਤਰੀਕੇ ਨੇ ਸਾਧ ਸੰਗਤ ਜੀ। ਜਿਵੇਂ ਸਵੇਰੇ ਸਾਡੀ ਕੁਦਰਤੀ ਤੌਰ ਦੇ ਉੱਪਰ ਵਾਤ ਵਧੀ ਹੁੰਦੀ ਹੈ, ਦੁਪਹਿਰ ਨੂੰ ਕੁਦਰਤੀ ਤੌਰ ਦੇ ਉੱਪਰ ਪਿੱਤ ਵਧੀ ਹੁੰਦੀ ਹੈ ਤੇ ਰਾਤ ਨੂੰ ਕੁਦਰਤੀ ਤੌਰ ਦੇ ਉੱਪਰ ਕਫ ਵਧੀ ਹੁੰਦੀ ਹੈ। ਇਹ ਇੱਕ ਕੁਦਰਤੀ ਤਰੀਕਾ ਹੈ, ਇਹ ਕੁਦਰਤ ਵੱਲੋਂ ਹੀ ਹੈ। ਜਿਸ ਤਰ੍ਹਾਂ ਕਿ ਹੋਰ ਪਾਣੀ ਵਾਲੀਆਂ ਚੀਜ਼ਾਂ ਨੇ, ਦੁੱਧ ਹੋ ਗਿਆ, ਦਹੀਂ ਹੋ ਗਿਆ, ਦੁੱਧ ਵਿੱਚ ਜ਼ਿਆਦਾਤਰ ਪਾਣੀ ਹੁੰਦਾ, ਦਹੀਂ ਵਿੱਚ ਵੀ ਜ਼ਿਆਦਾਤਰ ਪਾਣੀ ਹੁੰਦਾ, ਲੱਸੀ ਹੋ ਗਿਆ, ਪਾਣੀ ਹੁੰਦੀ ਆ ਹੁੰਦਾ ਇਹਨਾਂ ਵਿੱਚ। ਤੇ ਜਿੰਨੇ ਵੀ ਜੂਸ ਨੇ, ਗੰਨੇ ਦਾ ਰਸ ਵਿੱਚ ਤਾਂ ਸਾਰਾ ਪਾਣੀ ਹੁੰਦਾ ਨਾ, ਤੇ ਮੌਸਮੀ ਦਾ ਰਸ ਤੇ ਹੋਰ ਜਿਤਨੇ ਵੀ ਅਨਾਰ ਦਾ ਰਸ, ਇਹਨਾਂ ਵਿੱਚ ਸਾਰਾ ਕੁਝ ਪਾਣੀ ਤਾਂ ਹੁੰਦਾ ਹੈ। ਤੋ ਜਿੰਨੀਆਂ ਪਾਣੀ ਵਾਲੀਆਂ ਚੀਜ਼ਾਂ ਨੇ ਸਾਰੀਆਂ, ਇਹ ਵਾਤ ਸ਼ਾਮਕ ਨੇ। ਲੌਕੀ, ਪੇਠਾ ਤੇ ਤੋਰੀਆਂ, ਟਿੰਡੇ, ਜੂਸ ਜਿੰਨੇ ਆ ਗਏ, ਫਰੂਟ ਜਿੰਨੇ ਵੀ ਆ ਗਏ, ਇਹਨਾਂ ਵਿੱਚ ਪਾਣੀ ਹੀ ਜ਼ਿਆਦਾ ਹੁੰਦਾ। ਪਾਣੀ ਵਾਲੇ ਜਿਹੜੇ ਫਰੂਟ, ਡਰਾਈ ਫਰੂਟ ਦੀ ਗੱਲ ਨਹੀਂ ਆਪਾਂ ਕਰ ਰਹੇ, ਤੇ ਪਾਣੀ ਵਾਲੇ ਜਿਹੜੇ ਵੈਟ ਫਰੂਟ, ਇਹ ਸਾਰੇ ਕੀ ਨੇ? ਵਾਤ ਸ਼ਾਮਕ ਨੇ। ਇਸ ਕਰਕੇ ਜਿਸ ਤਰ੍ਹਾਂ ਤੇਲ ਦੱਸਿਆ ਕਿ ਤੇਲ ਵਾਤ ਸ਼ਾਮਕ ਹੈ, ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜੀਆਂ ਇਹ ਜੂਸ ਹੋ ਗਏ, ਪਾਣੀ ਛੱਡਣ ਵਾਲੀਆਂ ਸਬਜ਼ੀਆਂ ਹੋ ਗਈਆਂ, ਇਹ ਵੀ ਵਾਤ ਦਾ ਨਾਸ਼ ਕਰਦੀਆਂ ਨੇ। ਇਹ ਸਾਨੂੰ ਜਿਹਦੇ ਵਿੱਚ ਵਾਤ ਜ਼ਿਆਦਾ ਵੱਧਦੀ ਆ, ਉਹਨੂੰ ਇਹ ਚੀਜ਼ਾਂ ਖਾ ਲੈਣੀਆਂ ਚਾਹੀਦੀਆਂ ਨੇ। ਹੁਣ ਇਸ ਤੋਂ ਆਪਾਂ ਅੱਗੇ ਗੱਲ ਕਰੀਏ ਜੀ ਪਿੱਤ ਦੀ। ਪਿੱਤ ਵਾਸਤੇ ਸਭ ਤੋਂ ਵਧੀਆ ਹੈ ਪਿੱਤ ਸ਼ਾਮਕ, ਪਿੱਤ ਦਾ ਨਾਸ਼ ਕਰਨ ਵਾਲਾ, ਪਿੱਤ ਦੋਸ਼ ਨੂੰ ਸ਼ਾਂਤ ਕਰਨ ਵਾਲਾ, ਉਹ ਹੈ ਦੇਸੀ ਘੀ। ਦੇਸੀ ਘੀ ਕਿਹੜਾ ਤੇ ਕਿਹੜਾ ਲੈਣਾ? ਜਿਹੜਾ ਦੇਸੀ ਗਾਂ ਦਾ ਦੇਸੀ ਘੀ ਹੁੰਦਾ, ਜਿਸ ਘੀ ਦਾ ਰੰਗ ਹਲਕਾ ਪੀਲੇ ਰੰਗ ਦਾ ਘੀ ਹੁੰਦਾ, ਉਹ ਪਿਓਰ ਘੀ ਹੁੰਦਾ, ਅੱਛਾ ਘਿਓ ਹੁੰਦਾ ਹੈ।
ਉਹ ਜਾਣੀ ਸਾਨੂੰ ਖਾ ਲੈਣਾ ਚਾਹੀਦਾ ਜਿਹੜੇ ਅਸੀਂ ਆਮ ਲੋਕ ਆ। ਜਿਹੜਾ ਕਿ ਮੱਝ ਦਾ ਘੀ ਹੈ, ਇਹ ਜਿਹੜੇ ਕੁਸ਼ਤੀਆਂ ਕਰਦੇ ਨੇ, ਪਹਿਲਵਾਨੀ ਕਰਦੇ ਨੇ, ਉਹਨਾਂ ਵਾਸਤੇ ਹੈ ਇਹ, ਉਹਨਾਂ ਨੂੰ ਖਾ ਲੈਣਾ ਚਾਹੀਦਾ ਹੈ ਕਿਉਂਕਿ ਇਹ ਭਾਰੀ ਹੁੰਦਾ। ਪਿੱਤ ਨੂੰ ਖਤਮ ਕਰਨ ਵਾਸਤੇ, ਪਿੱਤ ਦਾ ਨਾਸ਼ ਕਰਨ ਵਾਸਤੇ, ਪਿੱਤ ਨੂੰ ਜਾਣੀ ਸ਼ਾਂਤ ਕਰਨ ਵਾਸਤੇ, ਪਿੱਤ ਨੂੰ ਘਟਾਉਣ ਵਾਸਤੇ ਉਹ ਦੇਸੀ ਘੀ ਸਾਨੂੰ ਗਰਮੀਆਂ ਵਿੱਚ ਖਾਸ ਕਰਕੇ ਜਾਣੀ ਦੁਪਹਿਰ ਦੇ ਟਾਈਮ ਸਾਨੂੰ ਜ਼ਰੂਰ ਖਾ ਲੈਣਾ ਚਾਹੀਦਾ ਹੈ। ਦੁਪਹਿਰ ਨੂੰ ਸਾਧ ਸੰਗਤ ਜੀ ਜਿਹੜਾ ਦੇਸੀ ਘੀ ਹੈ, ਇਹਦਾ ਕੋਈ ਨੁਕਸਾਨ ਨਹੀਂ ਹੋਏਗਾ ਕਿਉਂਕਿ ਪਿੱਤ ਨੂੰ ਇਹ ਸ਼ਾਂਤ ਕਰਦਾ ਹੈ। ਪਿੱਤ ਸ਼ਾਮਕ ਹੋਰ ਵੀ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਕਿ ਅਜਵਾਇਣ ਹੈ। ਅਜਵਾਇਣ ਦੀ ਜਿਵੇਂ ਅਸੀਂ ਲੱਸੀ ਬਣਾ ਕੇ ਪੀਂਦੇ ਹਾਂ, ਅਜਵਾਇਣ ਪਾ ਲਓ, ਨਮਕ ਪਾ ਲਓ, ਕਾਲਾ ਨਮਕ ਪਾ ਲਓ, ਤੇ ਇਹ ਵੀ ਪਿੱਤ ਸ਼ਾਮਕ ਨੇ। ਜਿਸ ਤਰ੍ਹਾਂ ਕਿਸੇ ਨੂੰ ਪੇਟ ਦਰਦ ਹੁੰਦਾ ਤਾਂ ਅਜਵਾਇਣ ਦੇ ਵਿੱਚ ਜਿਵੇਂ ਕਾਲਾ ਨਮਕ ਪਾ ਕੇ ਉਹ ਦਿੱਤਾ ਜਾਂਦਾ, ਉਸ ਦੇ ਨਾਲ ਜਾਣੀ ਪਿੱਤ ਦਾ ਨਾਸ਼ ਹੁੰਦਾ। ਤੇ ਕਾਲਾ ਨਮਕ, ਅਜਵਾਇਣ, ਜਿਹੜਾ ਜੀਰਾ ਹੋ ਗਿਆ, ਜੀਰਾ ਵੀ ਪਿੱਤ ਦਾ ਨਾਸ਼ ਕਰਦਾ ਹੈ। ਤੇ ਹਿੰਗ ਵੀ ਜਾਣੀ ਪਿੱਤ ਸ਼ਾਮਕ ਹੁੰਦੀ ਹੈ ਤੇ ਪਿੱਤ ਦਾ ਨਾਸ਼ ਕਰਦੀ ਹੈ ਜਿਹੜੀ ਹਿੰਗ ਹੈ। ਜਿਹੜਾ ਧਨੀਆ ਹੈ, ਧਨੀਆ ਵੀ ਪਿੱਤ ਦਾ ਨਾਸ਼ ਕਰਦਾ ਹੈ। ਸੋ ਇਸ ਤਰੀਕੇ ਨਾਲ ਜਾਣੀ ਪਿੱਤ ਸ਼ਾਂਤ ਹੋ ਜਾਂਦੀ ਹੈ। ਹੁਣ ਆਪਾਂ ਅੱਗੇ ਗੱਲ ਕਰਨੀ ਹੈ ਜੀ ਕਫ ਦੀ। ਜਿਹੜਾ ਕਫ ਹੈ ਤੇ ਇਹ ਤਕਰੀਬਨ ਸ਼ਾਮ ਨੂੰ ਵਧਿਆ ਹੁੰਦਾ ਜ਼ਿਆਦਾ, ਤੇ ਠੰਡੇ ਦੇਸ਼ ਨੇ ਉਹਨਾਂ ਵਿੱਚ ਕਫ ਬਹੁਤ ਜ਼ਿਆਦਾ ਵੱਧਦਾ। ਕਫ ਦੀਆਂ ਬਿਮਾਰੀਆਂ ਉਧਰ ਜ਼ਿਆਦਾ ਨੇ। ਸਾਡੇ ਗਰਮ ਦੇਸ਼ਾਂ ਵਿੱਚ, ਭਾਰਤ ਵਿੱਚ ਜ਼ਿਆਦਾਤਰ ਵਾਤ ਦੀਆਂ ਬਿਮਾਰੀਆਂ ਨੇ, ਤੇ ਵਾਤ ਦੀਆਂ ਬਿਮਾਰੀਆਂ ਵੀ ਤਕਰੀਬਨ 80 ਬਿਮਾਰੀਆਂ ਨੇ, ਕਫ ਦੀਆਂ ਬਿਮਾਰੀਆਂ ਤਾਂ 20 ਬਿਮਾਰੀਆਂ ਨੇ। ਇਸ ਕਰਕੇ ਸਾਨੂੰ ਬਹੁਤ ਸੋਚ ਸਮਝ ਕੇ ਖਾਣਾ ਪੀਣਾ ਚਾਹੀਦਾ ਤਾਂ ਕਰਕੇ ਅਸੀਂ ਬਿਮਾਰ ਨਾ ਹੋਈਏ। ਤੇ ਕਫ ਸ਼ਾਂਤ ਕਰਨ ਵਾਸਤੇ ਸਭ ਤੋਂ ਵਧੀਆ ਹੁੰਦਾ ਹੈ ਗੁੜ। ਗੁੜ ਦੁਆਰਾ ਕਫ ਸ਼ਾਂਤ ਹੁੰਦੀ ਹੈ। ਤੇ ਗੁੜ ਜਿਹੜਾ ਸਾਡੇ ਸਰੀਰ ਵਿੱਚ ਫਾਸਫੋਰਸ ਦੀ ਕਮੀ ਨੂੰ ਦੂਰ ਕਰਦਾ ਹੈ। ਗੁੜ ਵਿੱਚ ਸਭ ਤੋਂ ਵਧੀਆ ਕੁਆਲਿਟੀ ਦਾ ਸਭ ਤੋਂ ਵਧੀਆ ਫਾਸਫੋਰਸ ਹੁੰਦਾ। ਦੂਸਰਾ ਗੁੜ ਵਿੱਚ ਹੁੰਦਾ ਹੈ ਆਰਸੈਨਿਕ। ਵੈਸੇ ਆਰਸੈਨਿਕ ਜ਼ਹਿਰ ਹੁੰਦੀ ਹੈ, ਤੇ ਜਿਹੜਾ ਸੱਪ ਡੰਗ ਮਾਰਦਾ ਹੈ ਉਸ ਵਿੱਚ ਵੀ ਆਰਸੈਨਿਕ ਹੀ ਹੁੰਦੀ ਹੈ। ਉਹ ਬਹੁਤ ਜ਼ਿਆਦਾ ਅੱਛੀ ਕੁਆਲਿਟੀ ਦਾ ਕਨਸੈਂਟਰੇਟਡ ਆਰਸੈਨਿਕ ਹੁੰਦਾ ਹੈ, ਜਿਹੜਾ ਕਿ ਸੱਪ ਦੇ ਡੰਗ ਵਿੱਚ ਆਰਸੈਨਿਕ ਹੁੰਦਾ ਹੈ। ਉਸ ਦੇ ਨਾਲ ਮਨੁੱਖ ਇਸੇ ਕਰਕੇ ਤੁਰੰਤ ਮਰ ਜਾਂਦਾ ਹੈ। ਤੇ ਆਰਸੈਨਿਕ ਬਹੁਤ ਥੋੜੀ ਮਾਤਰਾ ਵਿੱਚ, ਬਹੁਤ ਹੀ ਥੋੜੀ ਮਾਤਰਾ ਵਿੱਚ ਗੁੜ ਵਿੱਚ ਵੀ ਹੁੰਦਾ ਹੈ। ਤੇ ਇਸ ਕਰਕੇ ਪਰ ਡਰਨਾ ਨਹੀਂ ਹੈ ਵੀ ਅਸੀਂ ਆਰਸੈਨਿਕ ਖਾ ਰਹੇ ਹਾਂ। ਇਹ ਗੁੜ ਵਾਲਾ ਆਰਸੈਨਿਕ ਨੁਕਸਾਨਦਾਇਕ ਨਹੀਂ ਹੁੰਦਾ, ਬਹੁਤ ਹੀ ਥੋੜੀ ਮਾਤਰਾ ਵਿੱਚ ਹੁੰਦਾ। ਇਹ ਜਿਹੜਾ ਆਰਸੈਨਿਕ ਹੈ, ਇਹ ਫਾਸਫੋਰਸ ਗੁੜ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਇਹ ਫਾਸਫੋਰਸ ਦਾ ਪਾਚਨ ਵਧੀਆ ਕਰ ਦਿੰਦਾ ਜਿਹੜਾ ਆਰਸੈਨਿਕ ਹੈ। ਸੋ ਗੁੜ ਜਾਣੀ ਸਭ ਤੋਂ ਵਧੀਆ ਹੈ ਜਿਹੜਾ ਕਫ ਸ਼ਾਮਕ ਹੈ। ਗੁੜ ਦੇ ਵਿੱਚ ਸਭ ਤੋਂ ਵੱਧ ਫਾਸਫੋਰਸ ਹੁੰਦਾ ਹੈ। ਗੁੜ ਸਾਨੂੰ ਜਿਹੜਾ ਕਾਲੇ ਰੰਗ ਦਾ ਗੁੜ ਹੈ, ਗਹਿਰੇ ਰੰਗ ਦਾ ਗੁੜ, ਗੂੜ੍ਹੇ ਰੰਗ ਦਾ ਗੁੜ, ਜਾਣੀ ਹਲਕਾ ਲਾਲ ਜਿਹਾ ਰੰਗ, ਚਾਕਲੇਟ ਰੰਗ ਵਰਗਾ ਗੁੜ, ਇਹ ਸਮਝ ਲਓ ਭੂਰੇ ਜਿਹੇ ਰੰਗ ਦਾ ਗੁੜ, ਐਦਾਂ ਸਮਝ ਲਓ, ਉਹ ਸਾਨੂੰ ਖਾਣਾ ਚਾਹੀਦਾ ਸਾਧ ਸੰਗਤ ਜੀ। ਉਹਦੇ ਵਿੱਚ ਫਾਸਫੋਰਸ ਹੁੰਦਾ। ਜਦੋਂ ਗੁੜ ਦੇ ਵਿੱਚੋਂ ਫਾਸਫੋਰਸ ਬਾਹਰ ਕੱਢਿਆ ਜਾਂਦਾ ਮਸ਼ੀਨਾਂ ਰਾਹੀਂ, ਜਿਵੇਂ ਵਾਸ਼ਿੰਗ ਪਾਊਡਰ ਪਾ ਕੇ ਵੀ ਕੱਢਿਆ ਜਾਂਦਾ ਹੈ ਗੁੜ ਦੇ ਵਿੱਚੋਂ ਫਾਸਫੋਰਸ, ਸੋ ਉਹ ਜਿਹੜਾ ਗੁੜ ਆ ਉਹ ਚਿੱਟੇ ਰੰਗ ਦਾ ਹੋ ਜਾਊਗਾ। ਚਿੱਟੇ ਰੰਗ ਦੇ ਗੁੜ ਦੇ ਵਿੱਚ ਫਾਸਫੋਰਸ ਨਹੀਂ ਹੁੰਦਾ। ਗੁੜ ਦੇ ਵਿੱਚ ਜਿਹੜੇ ਗੁਣ ਨੇ ਫਾਸਫੋਰਸ ਕਰਕੇ ਗੁਣ ਨੇ। ਸੋ ਗੁੜ ਦੇ ਵਿੱਚ ਇਹ ਗੁਣ ਹੈ ਫਾਸਫੋਰਸ ਦਾ ਗੁਣ, ਜਿਹੜਾ ਕਿ ਗਹਿਰੇ ਰੰਗ ਦੇ ਗੁੜ ਵਿੱਚ, ਕਾਲੇ ਰੰਗ ਦੇ ਗੁੜ ਵਿੱਚ ਇਹ ਜ਼ਿਆਦਾ ਹੁੰਦਾ ਹੈ ਫਾਸਫੋਰਸ, ਤੇ ਚਿੱਟੇ ਰੰਗ ਵਿੱਚ ਫਾਸਫੋਰਸ ਨਹੀਂ ਹੁੰਦਾ। ਇਸ ਕਰਕੇ ਚਿੱਟੇ ਰੰਗ ਦਾ ਗੁੜ ਬਾਜ਼ਾਰਾਂ ਵਿੱਚੋਂ ਸਾਨੂੰ ਨਹੀਂ ਲੈ ਕੇ ਆਉਣਾ ਚਾਹੀਦਾ। ਜਦ ਅਸੀਂ ਦੁਕਾਨਦਾਰਾਂ ਨੂੰ ਡਿਮਾਂਡ ਕਰਾਂਗੇ ਸਾਨੂੰ ਕਾਲੇ ਰੰਗ ਦਾ ਗੁੜ ਦਿਓ ਜੀ, ਤੇ ਦੁਕਾਨਦਾਰ ਨੇ ਉਹੀ ਚੀਜ਼ਾਂ ਆਪਣੀ ਦੁਕਾਨ ਦੇ ਉੱਪਰ ਰੱਖਣੀਆਂ ਸ਼ੁਰੂ ਕਰ ਦੇਣੀਆਂ ਨੇ। ਅਸੀਂ ਕੱਚੀ ਘਾਣੀ ਦਾ ਤੇਲ ਮੰਗਾਂਗੇ, ਉਹ ਜਿਹਾ ਤੇਲ ਲਿਆਉਣਾ ਸ਼ੁਰੂ ਕਰ ਦੇਣਗੇ। ਅਸੀਂ ਗੁੜ ਦੀ ਡਿਮਾਂਡ ਕਰਾਂਗੇ, ਗੁੜ ਲਿਆਉਣਗੇ। ਅਸੀਂ ਗਾਂ ਦਾ ਘੀ ਮੰਗਾਂਗੇ, ਗਾਂ ਦਾ ਘੀ ਸਾਨੂੰ ਉੱਥੋਂ ਮਿਲਣ ਲੱਗ ਜਾਊਗਾ। ਸੋ ਇਹ ਸਾਡੇ ਤੇ ਨਿਰਭਰ ਕਰਦਾ ਤੇ ਅਸੀਂ ਕੀ ਚੀਜ਼ਾਂ ਮੰਗ ਕੇ ਅਸੀਂ ਉੱਥੋਂ ਲੈ ਕੇ ਮਤਲਬ ਖਾਂਦੇ, ਅਸੀਂ ਕਰਿਆਨੇ ਵਾਲੇ ਕੋਲੋਂ ਲੈ ਕੇ। ਤੋ ਜਾਣੀ ਗੁੜ ਦੇ ਵਿੱਚ ਇਹ ਗੁਣ ਨੇ। ਦੂਜੀ ਗੱਲ ਆ ਗਈ ਜੀ ਚੀਨੀ। ਚੀਨੀ ਚਿੱਟੇ ਰੰਗ ਦੀ ਹੈ, ਇਸ ਵਿੱਚ ਫਾਸਫੋਰਸ ਨਹੀਂ ਹੁੰਦਾ। ਜਿਹੜਾ ਗੁਣ ਹੈ ਗੁੜ ਹੈ, ਗੁੜ ਦੇ ਵਿੱਚ ਇੱਕ ਗੁਣ ਹੈ ਬਹੁਤ ਵਧੀਆ। ਗੁੜ ਦੀ ਜਿਹੜੀ ਨੇਚਰ ਹੈ ਉਹ ਖਾਰ ਨੇਚਰ ਹੈ। ਖਾਰ ਕਹਿ ਲਓ, ਪੰਜਾਬੀ ਵਿੱਚ ਖਾਰ ਕਹਿ ਦਿੰਦੇ ਹਾਂ, ਇੰਗਲਿਸ਼ ਵਿੱਚ ਕਹਿ ਦਾਂਗੇ ਅਸੀਂ ਅਲਕਾਲਾਈਨ ਨੇਚਰ। ਜਿਹੜੀ ਚੀਨੀ ਦੀ ਨੇਚਰ ਹੈ ਇਹ ਐਸਿਡਿਕ ਨੇਚਰ ਹੈ, ਤੇਜ਼ਾਬੀ ਨੇਚਰ ਹੈ। ਜਾਣੀ ਤੇਜ਼ਾਬ ਸਾਡੇ ਅੰਦਰ ਪਹਿਲਾਂ ਹੀ ਬਣਿਆ ਹੋਇਆ, ਅਸੀਂ ਖਾ ਲਈ ਚੀਨੀ, ਚੀਨੀ ਖਾਣ ਨਾਲ ਸਾਡੇ ਅੰਦਰ ਤੇਜ਼ਾਬ ਹੋਰ ਵੱਧ ਗਿਆ, ਤੇ ਤੇਜ਼ਾਬ ਜ਼ਿਆਦਾ ਵਧਣ ਨਾਲ ਸਾਡੇ ਫਿਰ ਉਹ ਬਲੱਡ ਵਿੱਚ ਤੇਜ਼ਾਬ ਬਣ ਗਿਆ ਜ਼ਿਆਦਾ, ਉਸਨੇ ਸਾਡੀ ਪਿੱਤ ਵਧਾ ਦੇਣੀ ਆ। ਜਿਹੜੀ ਸਾਡੀ ਕਿਡਨੀਆਂ ਨੇ ਇਹ ਸਾਡੇ ਤੇਜ਼ਾਬ ਨੂੰ ਕੱਢਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਜੇ ਤੇਜ਼ਾਬ ਅਸੀਂ ਇੰਨਾ ਜ਼ਿਆਦਾ ਚੀਨੀ ਖਾ ਖਾ ਕੇ ਵਧਾ ਲਿਆ, ਚੀਨੀ ਖਾ ਖਾ ਕੇ ਵਧਾ ਲਿਆ, ਤਾਂ ਫਿਰ ਇਹ ਵੀ ਹੱਥ ਖੜੇ ਕਰ ਦਿੰਦੀਆਂ ਨੇ ਕਿ ਹੋਰ ਨਹੀਂ। ਉਹ ਫਿਰ ਬਾਕੀ ਦਾ ਜਿਹੜਾ ਬਚਿਆ ਹੋਇਆ ਉਹ ਤੇਜ਼ਾਬ ਆ, ਉਹ ਸਾਡੇ ਖੂਨ ਵਿੱਚ ਹੀ ਰਹਿ ਜਾਂਦਾ। ਉਸ ਦੇ ਨਾਲ ਸਾਨੂੰ ਫਿਰ ਬੜੀਆਂ ਭਿਅੰਕਰ ਬਿਮਾਰੀਆਂ ਲੱਗਣਗੀਆਂ, ਉਸ ਦਾ ਸਾਨੂੰ ਨੁਕਸਾਨ ਹੁੰਦਾ ਹੈ। ਤੇ ਚੀਨੀ ਬਹੁਤ ਲੇਟ ਹਜਮ ਹੁੰਦੀ ਹੈ, ਇਸ ਨੂੰ ਕੋਈ 48 ਘੰਟੇ ਲੱਗ ਜਾਂਦੇ ਨੇ ਚੀਨੀ ਨੂੰ, ਜੇ ਅਸੀਂ ਚੀਨੀ ਖਾ ਲਈਏ ਉਸ ਨੂੰ ਹਜਮ ਕਰਨ ਵਾਸਤੇ, ਜਾਣੀ ਲੇਟ ਹਜਮ ਹੁੰਦੀ ਹੈ। ਸਰੀਰ ਦਾ ਪੂਰਾ ਜ਼ੋਰ ਲੱਗ ਜਾਂਦਾ ਚੀਨੀ ਨੂੰ ਹਜਮ ਕਰਨ ਵਾਸਤੇ। ਜਿਸ ਤਰ੍ਹਾਂ ਕਿ ਠੰਡੇ ਪਾਣੀ ਅਸੀਂ ਪੀ ਲਈਏ ਤਾਂ ਪੇਟ ਦਾ ਜ਼ੋਰ ਲੱਗੇਗਾ, ਕਿਉਂਕਿ ਪੇਟ ਪਹਿਲਾਂ ਉਸ ਠੰਡੇ ਪਾਣੀ ਨੂੰ ਗਰਮ ਕਰੇਗਾ ਤਾਂ ਹਜਮ ਕਰੇਗਾ। ਗਰਮ ਚੀਜ਼ ਹੀ ਹਜਮ ਹੋਇਆ ਕਰਦੀ ਹੈ। ਤੇ ਇਸੇ ਤਰ੍ਹਾਂ ਹੀ ਚੀਨੀ ਲੇਟ ਹਜਮ ਹੁੰਦੀ ਆ। ਲੇਕਿਨ ਜਿਹੜਾ ਗੁੜ ਹੈ, ਗੁੜ ਉਲਟੀ ਤਸੀਰ ਦਾ ਚੀਨੀ ਨਾਲੋਂ, ਭਾਵੇਂ ਬਣਦੇ ਇੱਕੇ ਚੀਜ਼ ਤੋਂ ਨੇ, ਗੰਨੇ ਦੇ ਰਸ ਤੋਂ ਹੀ ਬਣਦੀਆਂ ਨੇ ਦੋਨੋਂ ਚੀਜ਼ਾਂ, ਪਰ ਤਾਸੀਰ ਵਿੱਚ ਫਰਕ ਹੈ।
ਜਿਹੜੀ ਗੁੜ ਦੀ ਤਾਸੀਰ ਹੈ, ਇਹ ਅਲਕਾਲਾਈਨ ਨੇਚਰ ਹੈ, ਇਹ ਖਾਰ ਨੇਚਰ ਆ। ਪੇਟ ਵਿੱਚ ਕੀ ਹੈ? ਤੇਜ਼ਾਬ। ਗੁੜ ਅਸੀਂ ਖਾ ਲਿਆ, ਪੇਟ ਦਾ ਤੇਜ਼ਾਬ ਇਸਨੇ ਘਟਾਤਾ, ਉਸ ਨੂੰ ਸਮ ਮਾਤਰਾ ਵਿੱਚ ਕਰ ਦੇਗਾ। ਤੇ ਗੁੜ ਨੇ ਆਪ ਤਾਂ ਹਜਮ ਹੋਣਾ ਹੀ ਹੋਣਾ। ਗੁੜ ਦੇ ਵਿੱਚ ਹੋਰ ਵੱਡਾ ਗੁਣ ਕੀ ਹੈ? ਇਹ ਹੋਰ ਚੀਜ਼ਾਂ ਨੂੰ ਵੀ ਹਜਮ ਕਰ ਦਿੰਦਾ ਸਗੋਂ ਗੁੜ। ਇਸੇ ਕਰਕੇ ਇਹ ਰਿਵਾਜ ਹੈ, ਜਿਵੇਂ ਰੋਟੀ ਖਾਣ ਤੋਂ ਬਾਅਦ ਗੁੜ ਦੀ ਰੋੜੀ ਖਾ ਲੈਂਦੇ ਸੀ ਜੀ, ਉਹ ਚੰਗਾ ਰਿਵਾਜ ਹੈ। ਉਸ ਨੇ ਸਾਡੀ ਰੋਟੀ ਜਲਦੀ ਹਜਮ ਕਰ ਦੇਣੀ ਹੈ। ਸੋ ਜਾਣੀ ਇਹ ਗੁੜ ਦੇ ਜਾਣੀ ਗੁਣ ਨੇ, ਕਿਸ ਤਰ੍ਹਾਂ ਜਾਣੀ ਸਾਨੂੰ ਗੁੜ ਖਾਣਾ ਚਾਹੀਦਾ ਹੈ। ਤੇ ਸਾਡੇ ਜਿਹੜਾ ਗੁੜ ਹੈ, ਇਹ ਕਫ ਸ਼ਾਮਕ ਹੈ, ਸਭ ਤੋਂ ਵਧੀਆ ਜਾਣੀ ਕਫ ਸ਼ਾਮਕ ਹੈ। ਸੋ ਇਹ ਤੀਆਂ ਸਾਧ ਸੰਗਤ ਜੀ ਕੁਝ ਗੱਲਾਂ। ਤੇ ਇੱਕ ਗੱਲ ਹੋਰ, ਤੇ ਦਹੀਂ ਵਿੱਚ ਜਾਣੀ ਗੁੜ ਪਾ ਕੇ ਖਾਓ, ਪਰ ਦੁੱਧ ਵਿੱਚ ਗੁੜ ਪਾ ਕੇ ਨਾ ਖਾਓ। ਦੁੱਧ ਵਿੱਚ ਅਸੀਂ ਗੁੜ ਪਾਵਾਂਗੇ ਤਾਂ ਦੁੱਧ ਅੰਦਰ ਜਾ ਕੇ ਫਟ ਜਾਏਗਾ। ਦੁੱਧ ਦੇ ਵਿੱਚ ਅਸੀਂ ਫਿੱਕਾ ਦੁੱਧ ਪੀ ਲਈਏ, ਉਹਨੂੰ ਅਸੀਂ ਪੀ ਕੇ ਦੇਖਦੇ ਹਾਂ ਤਾਂ ਉਹ ਠੀਕ ਰਹਿੰਦਾ। ਅਸੀਂ ਮਿੱਠਾ ਘੋਲ ਕੇ, ਗੁੜ ਘੋਲ ਕੇ ਅਸੀਂ ਦੁੱਧ ਜਦੋਂ ਪੀਵਾਂਗੇ ਤਾਂ ਉਹਦੀਆਂ ਹਲਕੀਆਂ ਜਿਹੀਆਂ ਫੁੱਟੀਆਂ, ਜੇ ਅਸੀਂ ਉਹਨੂੰ ਪੌਣੀ ਨਾਲ ਪੁਣਾਂਗੇ ਨਾ, ਤਾਂ ਸਾਨੂੰ ਉੱਥੇ ਹੀ ਪਤਾ ਲੱਗ ਜਾਊਗਾ, ਉਹਦੇ ਵਿੱਚ ਕਾਫੀ ਫੁੱਟੀਆਂ ਆ ਜਾਣਗੀਆਂ ਪੌਣੀ ਦੇ ਉੱਪਰ ਵੀ। ਤੇ ਦੁੱਧ ਵਿੱਚ ਸਾਨੂੰ ਗੁੜ ਮਿਲਾ ਕੇ ਨਹੀਂ ਖਾਣਾ ਚਾਹੀਦਾ। ਤੇ ਗੁੜ ਅਸੀਂ ਦੁੱਧ ਪੀਣ ਤੋਂ ਬਾਅਦ ਲੈ ਲਓ ਜਾਂ ਪਹਿਲਾਂ ਲੈ ਲਓ, ਥੋੜਾ ਲੈ ਲਓ, ਹਨਾ, 10-15 ਮਿੰਟ ਬਾਅਦ ਖਾ ਲਓ ਗੁੜ, ਉਹਦਾ ਨੁਕਸਾਨ ਨਹੀਂ ਹੈ। ਜਾਣੀ ਦੁੱਧ ਵਿੱਚ ਮਿਲਾ ਕੇ ਗੁੜ ਨਹੀਂ, ਤੇ ਦਹੀਂ ਵਿੱਚ ਹਮੇਸ਼ਾ ਮਿਲਾ ਕੇ ਗੁੜ ਖਾਓ, ਠੀਕ ਹੈ ਜੀ, ਉਹ ਜ਼ਰੂਰੀ ਹੈ। ਸਰਦੀਆਂ ਦੇ ਮਹੀਨੇ ਆ ਗਏ, ਜਿਵੇਂ 4 ਮਹੀਨੇ ਤਕਰੀਬਨ ਸਰਦੀਆਂ ਦੇ ਹੁੰਦੇ ਨੇ, ਜਿਵੇਂ ਨਵੰਬਰ, ਦਸੰਬਰ, ਜਨਵਰੀ, ਫਰਵਰੀ। ਉਸ ਸਮੇਂ ਸਾਨੂੰ ਜਿਹੜੀਆਂ ਭਾਰੀ ਚੀਜ਼ਾਂ ਭਾਵੇਂ ਅਸੀਂ ਖਾ ਲਈਏ, ਉਹਦਾ ਕੋਈ ਨੁਕਸਾਨ ਨਹੀਂ ਹੈ, ਉਹ ਜਲਦੀ ਹਜ਼ਮ ਹੋ ਜਾਣਗੀਆਂ। ਤੇ ਗਰਮੀਆਂ ਸਰਦੀਆਂ ਦੇ ਵਿੱਚ ਖਾਣ ਨਾਲ ਇਹ ਭਾਰੀ ਚੀਜ਼ਾਂ ਵੀ, ਕਿਉਂਕਿ ਜਿਹੜਾ ਗੁੜ ਹੈ, ਗੁੜ ਦਾ ਮੇਲ ਹੈ, ਜਿਵੇਂ ਤਿਲਾਂ ਦੀਆਂ ਅਸੀਂ ਪਿੰਨੀਆਂ ਬਣਾਉਂਦੇ ਆ, ਉਹ ਗੁੜ ਦੇ ਵਿੱਚ ਮਿਲਾ ਕੇ ਬਣਾਉਂਦੇ ਆ, ਠੀਕ ਹੈ ਜੀ। ਚੀਨੀ 'ਚ ਮਿਲਾ ਕੇ ਨਾ ਬਣਾਓ, ਕਦੇ ਵੀ ਨਾ ਬਣਾਓ। ਜਿਹੜਾ ਤਿਲ ਹੈ, ਤਿਲ ਦੀ ਵੀ ਖਾਰ ਨੇਚਰ ਹੈ, ਅਲਕਾਲਾਈਨ ਨੇਚਰ ਹੈ, ਗੁੜ ਦੀ ਵੀ ਅਲਕਾਲਾਈਨ ਨੇਚਰ ਹੈ। ਦੋਨੋਂ ਜਾਣੀ ਮਿਲ ਕੇ ਵਧੀਆ ਕੰਮ ਕਰਦੀਆਂ ਨੇ ਤੇ ਉਹ ਜਿਹੜਾ ਹੈ ਇਹ ਜਲਦੀ ਹਜਮ ਹੋਣਗੀਆਂ। ਗੁੜ ਦੀਆਂ ਪਿੰਨੀਆਂ ਬਣਾਈਆਂ ਹੋਈਆਂ ਜਲਦੀ ਹਜਮ ਹੋਣਗੀਆਂ, ਚੀਨੀ ਦੁਆਰਾ ਬਣੀਆਂ ਹੋਈਆਂ ਲੇਟ ਹਜਮ ਹੋਣਗੀਆਂ, ਗੈਸ ਬਣਾ ਦੇਣਗੀਆਂ, ਤੇਜ਼ਾਬ ਅੰਦਰ ਬਣਾ ਦੇਣਗੀਆਂ। ਸੋ ਇਸ ਕਰਕੇ ਜੇ ਅਸੀਂ ਸਰਦੀਆਂ ਦੇ ਵਿੱਚ ਪਿੰਨੀਆਂ ਬਣਾ ਕੇ ਖਾਣੀਆਂ ਨੇ ਤਾਂ ਉਹ ਗੁੜ ਦੀਆਂ ਬਣਾ ਕੇ ਖਾਓ। ਪੰਜੀਰੀ ਖਾਣੀ ਹੈ, ਉਸ ਵਿੱਚ ਵੀ ਸ਼ੱਕਰ ਜਾਂ ਗੁੜ ਪਾਓ ਤੇ ਉਸ ਦੀਆਂ ਵੀ ਪਿੰਨੀਆਂ ਅਸੀਂ ਵੱਟ ਸਕਦੇ ਹਾਂ। ਮੂੰਗਫਲੀ ਹੈ, ਇਸ ਦੀ ਵੀ ਖਾਰ ਨੇਚਰ ਹੈ ਤੇ ਤਿਲ ਦੀ ਵੀ ਖਾਰ ਨੇਚਰ ਹੈ, ਗੁੜ ਦੀ ਵੀ ਖਾਰ ਨੇਚਰ ਹੈ। ਸੋ ਇਸ ਤਰੀਕੇ ਨਾਲ ਇਹ ਆਪਸ ਵਿੱਚ ਜਾਣੀ ਮਿਲਾ ਕੇ ਤੇ ਸਾਨੂੰ ਖਾ ਲੈਣੀਆਂ ਚਾਹੀਦੀਆਂ ਨੇ, ਇਹਦਾ ਕੋਈ ਨੁਕਸਾਨ ਨਹੀਂ ਹੈ।
ਜਿਹੜਾ ਕਫ ਹੈ, ਕਫ ਨੂੰ ਸ਼ਾਂਤ ਕਰਨ ਵਾਸਤੇ ਸਾਧ ਸੰਗਤ ਜੀ, ਇੱਕ ਤਾਂ ਆਪਾਂ ਨੇ ਗੱਲ ਕੀਤੀ ਹੈ ਗੁੜ ਦੀ। ਹੋਰ ਚੀਜ਼ਾਂ ਕਿਹੜੀਆਂ ਨੇ ਕਫ ਨੂੰ ਸ਼ਾਂਤ ਕਰਨ ਵਾਸਤੇ? ਜਿਸ ਤਰ੍ਹਾਂ ਆਪਾਂ ਕਿ ਵਾਤ ਨੂੰ ਸ਼ਾਂਤ ਕਰਨ ਵਾਸਤੇ ਆਪਾਂ ਨੇ ਦੱਸਿਆ ਸੀ ਕਿ ਆਪਣਾ ਇਹ ਸਰ੍ਹੋਂ ਦਾ ਤੇਲ ਹੈ, ਜਾਂ ਫਿਰ ਜਿਹੜੀਆਂ ਪਾਣੀ ਛੱਡਣ ਵਾਲੀਆਂ ਸਬਜ਼ੀਆਂ ਨੇ, ਤੇ ਜਾਂ ਫਿਰ ਜੂਸ ਹੋ ਗਏ, ਫਰੂਟ ਹੋ ਗਏ ਸਾਰੇ, ਇਹ ਜਾਣੀ ਵਾਤ ਨੂੰ ਸ਼ਾਂਤ ਕਰਦੀਆਂ ਨੇ। ਪਿੱਤ ਨੂੰ ਸ਼ਾਂਤ ਕਰਨ ਵਾਲੀਆਂ ਆਪਾਂ ਨੇ ਦੱਸਿਆ ਸੀ, ਜਿਵੇਂ ਹਿੰਗ ਹੋ ਗਈ, ਜੀਰਾ ਹੋ ਗਿਆ, ਅਜਵਾਇਣ ਹੋ ਗਿਆ, ਇਹ ਚੀਜ਼ਾਂ ਜਾਣੀ ਪਿੱਤ ਨੂੰ ਸ਼ਾਂਤ ਕਰਦੀਆਂ ਨੇ। ਤੇ ਦੇਸੀ ਘੀ ਹੋ ਗਿਆ, ਇਹ ਪਿੱਤ ਨੂੰ ਸ਼ਾਂਤ ਕਰਦਾ ਹੈ। ਧਨੀਆ ਹੋ ਗਿਆ, ਪਿੱਤ ਨੂੰ ਸ਼ਾਂਤ ਕਰਦਾ। ਇਸੇ ਤਰ੍ਹਾਂ ਕਫ ਨੂੰ ਸ਼ਾਂਤ ਕਰਨ ਵਾਸਤੇ ਗੁੜ ਹੋ ਗਿਆ। ਉਸ ਤੋਂ ਬਿਨਾਂ ਹੋਰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਕਫ ਨੂੰ ਸ਼ਾਂਤ ਕਰਦੀਆਂ ਨੇ? ਅਦਰਕ ਹੋ ਗਿਆ, ਇਹ ਜਾਂ ਕਹਿ ਲਓ ਸੁੰਢ ਕਹਿ ਲਓ। ਸੁੱਕੇ ਹੋਏ ਅਦਰਕ ਨੂੰ ਹੀ ਸੁੰਢ ਕਹਿ ਦਿੰਦੇ ਨੇ। ਜਦੋਂ ਅਦਰਕ ਸੁਕਾਇਆ ਜਾਂਦਾ ਹੈ ਤਾਂ ਉਸ ਨੂੰ ਸੁੰਢ ਕਹਿ ਦਿੰਦੇ ਨੇ। ਉਹ ਸੁੰਢ ਦੇ ਵਿੱਚ, ਸੌਂਠ ਕਹਿ ਲਓ, ਜਾਣੀ ਹਿੰਦੀ ਵਿੱਚ ਇਸ ਨੂੰ ਸੌਂਠ ਕਹਿੰਦੇ ਨੇ, ਤੇ ਉਸ ਵਿੱਚ ਜਿਹੜੇ ਨੇ ਤੱਤ ਗੁਣ ਉਹ ਹੋਰ ਜ਼ਿਆਦਾ ਵੱਧ ਜਾਂਦੇ ਨੇ। ਅਦਰਕ ਨਾਲੋਂ ਜਾਣੀ ਜ਼ਿਆਦਾ ਗੁਣ ਹੁੰਦੇ ਨੇ ਸੁੰਢ ਦੇ ਵਿੱਚ। ਗੁਲਕੰਦ ਹੈ, ਇਹ ਵੀ ਕਫ ਸ਼ਾਮਕ ਹੈ। ਗੁਲਕੰਦ ਜਾਣੀ ਸਾਨੂੰ ਖਾ ਲੈਣੀ ਚਾਹੀਦੀ ਹੈ। ਗੁਲਾਬ ਦੇ ਫੁੱਲਾਂ ਤੋਂ ਬਣਦੀ ਹੈ ਗੁਲਕੰਦ, ਗੁਲਾਬ ਦੇ ਫੁੱਲ ਪਾਏ ਜਾਂਦੇ ਨੇ। ਤੇ ਸੌਂਫ ਹੈ, ਇਹ ਵੀ ਕਫ ਸ਼ਾਮਕ ਹੈ, ਕਫ ਦਾ ਨਾਸ਼ ਕਰਦੀ ਹੈ। ਲੌਂਗ ਹੈ, ਲੌਂਗ ਵੀ ਕਫ ਸ਼ਾਮਕ ਹੈ, ਕਫ ਦਾ ਨਾਸ਼ ਕਰਦੇ ਨੇ। ਸ਼ਹਿਦ ਹੈ, ਇਹ ਵੀ ਕਫ ਸ਼ਾਮਕ ਹੈ। ਸੋ ਇਸ ਤਰ੍ਹਾਂ ਕੁਝ ਚੀਜ਼ਾਂ ਨੇ ਜਿਹੜੀਆਂ ਕਿ ਵਾਤ ਪਿੱਤ ਕਫ ਨੂੰ ਸਮ ਕਰਦੀਆਂ ਨੇ। ਸੋ ਇਸ ਜਾਣੀ ਸਾਨੂੰ ਦੇਖ ਕੇ, ਆਪਣੀ ਪ੍ਰਕਿਰਤੀ ਵਾਚ ਕੇ ਭੋਜਨ ਪ੍ਰਸ਼ਾਦ ਸਾਨੂੰ ਛਕਣਾ ਚਾਹੀਦਾ ਹੈ। ਜੇ ਇਸ ਤਰੀਕੇ ਨਾਲ ਅਸੀਂ ਸਵੇਰੇ ਕਿਵੇਂ ਖਾਈਏ, ਦੁਪਹਿਰੇ ਕਿਵੇਂ ਖਾਈਏ, ਸ਼ਾਮ ਨੂੰ ਅਸੀਂ ਕਿਵੇਂ ਖਾਈਏ, ਉਸ ਤਰੀਕੇ ਨਾਲ ਅਸੀਂ ਆਪਣੀ ਵਾਤ ਪਿੱਤ ਕਫ ਤਿੰਨਾਂ ਨੂੰ ਅਸੀਂ ਸ਼ਾਂਤ ਕਰ ਸਕਦੇ ਹਾਂ। ਹੋਰ ਵਾਤ ਪਿੱਤ ਕਫ ਨੂੰ ਸ਼ਾਂਤ ਕਰਨ ਵਾਸਤੇ ਸਭ ਤੋਂ ਵਧੀਆ ਜਿਹੜਾ ਹੈ ਉਹ ਇੱਕ ਆਯੁਰਵੇਦ ਦੀ ਦਵਾਈ ਹੈ, ਜਿਸ ਨੂੰ ਕਿ ਤ੍ਰਿਫਲਾ ਆਖਿਆ ਜਾਂਦਾ ਹੈ। ਤ੍ਰਿਫਲਾ ਦੁਆਰਾ ਇਹਦੇ ਵਿੱਚ ਤਿੰਨ ਚੀਜ਼ਾਂ ਨੇ, ਆਮਲਾ, ਬਹੇੜਾ ਤੇ ਹਰੜ। ਤ੍ਰਿਫਲਾ ਭਾਵ ਕਿ ਤਿੰਨ ਫਲ। ਗਿਟਕ ਨਹੀਂ ਜਾਣੀ ਲੈਣੀ ਇਹਨਾਂ ਦੀ। ਔਲੇ ਦੀ ਛਿੱਲੜ ਲੈ ਲਓ, ਫਾੜੀਆਂ ਲੈ ਲਓ, ਜਾਣੀ ਗਿਟਕ ਨੂੰ ਬਾਹਰ ਛੱਡ ਦਿਓ। ਬਹੇੜੇ ਦਾ ਵੀ ਇਸੇ ਤਰ੍ਹਾਂ ਹੀ, ਜਿਹੜਾ ਉਹਦਾ ਫਲ ਆ ਬਹੇੜੇ ਦਾ, ਉਸ ਦਾ ਗੁੱਦਾ ਲੈ ਲਓ ਤੇ ਗਿਟਕ ਨੂੰ ਉਸ ਦੇ ਨੂੰ ਬਾਹਰ ਛੱਡ ਦਿਓ। ਤੇ ਇਸੇ ਤਰ੍ਹਾਂ ਹੀ ਹਰੜ ਦਾ, ਉਸ ਦਾ ਗੁੱਦਾ ਲੈ ਲਓ ਤੇ ਗਿਟਕ ਨੂੰ ਜਾਣੀ ਬਾਹਰ ਛੱਡ ਦਿਓ। ਉਹਦਾ ਜਿਹੜਾ ਚੂਰਨ ਬਣਾਓ, ਫਿਰ ਅਸੀਂ ਉਸ ਦਾ ਪਾਊਡਰ ਬਣਾਓ ਉਸ ਦਾ ਅਸੀਂ, ਤੇ ਉਹ ਅਸੀਂ ਕੁੱਟ ਪੀਸ ਕਰਕੇ ਆਪਣੇ ਕੋਲ ਰੱਖੀਏ। ਉਹ ਤ੍ਰਿਫਲਾ ਜਿਹੜਾ ਹੈ, ਕੱਲਾ ਆਮਲਾ ਵੀ ਵਾਤ ਪਿੱਤ ਕਫ ਦਾ ਸ਼ਾਮਕ ਹੈ, ਬਹੇੜਾ ਵੀ ਵਾਤ ਪਿੱਤ ਕਫ ਦਾ ਸ਼ਾਮਕ ਹੈ ਤੇ ਹਰੜ ਵੀ ਵਾਤ ਪਿੱਤ ਕਫ ਦਾ ਸ਼ਾਮਕ ਨੇ। ਤੇ ਇਹ ਤਿੰਨੇ ਚੀਜ਼ਾਂ ਦਾ ਨਾਸ ਕਰ ਦਿੰਦੀਆਂ ਨੇ ਵਾਤ ਪਿੱਤ ਕਫ ਦਾ ਜਿਹੜਾ ਤ੍ਰਿਫਲਾ ਹੈ। ਇਸ ਦਾ ਤ੍ਰਿਫਲਾ ਸਭ ਤੋਂ ਵਧੀਆ ਹੈ। ਤ੍ਰਿਫਲਾ ਬਾਰੇ ਡਿਟੇਲ ਵਿੱਚ ਆਪਾਂ ਫਿਰ ਕਿਸੇ ਅਗਲੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਯਾਨੀ ਤ੍ਰਿਫਲਾ ਹੈ ਜਿਹੜਾ ਕਿ ਤਿੰਨੇ ਚੀਜ਼ਾਂ ਦਾ ਵਾਤ ਪਿੱਤ ਕਫ ਦਾ ਸ਼ਾਮਕ ਹੈ, ਔਰ ਗੁਰਬਾਣੀ ਦੁਆਰਾ ਕਿਸ ਤਰ੍ਹਾਂ ਵਾਤ ਪਿੱਤ ਕਫ ਦਾ ਨਾਸ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਇਹ ਠੀਕ ਰੱਖੀਆਂ ਜਾਂਦੀਆਂ ਨੇ। ਕਈ ਵਾਰੀ ਅਸੀਂ ਸਾਰੀਆਂ ਚੀਜ਼ਾਂ ਠੀਕ ਖਾਂਦੇ ਹਾਂ ਤਾਂ ਵੀ ਸਾਨੂੰ ਬਿਮਾਰੀਆਂ ਨਹੀਂ ਹਟਦੀਆਂ। ਵਾਤ ਪਿੱਤ ਕਫ ਫਿਰ ਵੀ ਸਾਡੇ ਵੱਧ ਸਕਦੇ ਨੇ। ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਗੁਰਬਾਣੀ ਦੁਆਰਾ ਕਿਸ ਤਰ੍ਹਾਂ ਸ਼ਾਂਤ ਹੋ ਜਾਣਗੀਆਂ, ਉਹ ਆਪਾਂ ਕਿਸੇ ਅਗਲੀ ਵੀਡੀਓ 'ਚ ਦੱਸਾਂਗੇ ਜੀ। ਹੁਣ ਇਤਨਾ ਹੀ ਬਹੁਤ ਹੈ ਤੇ ਬੋਲਦਿਆਂ ਤੋਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਬਾਕੀ ਜਿਹੜਾ ਕੋਈ ਗਲਤੀ ਸਾਡੀ ਕੋਈ ਹੁੰਦੀ ਹੈ, ਕੁਝ ਵੀ ਪ੍ਰਕਾਰ ਦੇ ਕੋਈ ਕਮੈਂਟ ਜ਼ਰੂਰ ਭੇਜੋ ਤਾਂ ਕਰਕੇ ਕਿ ਅਸੀਂ ਸੁਧਾਰ ਕਰ ਸਕੀਏ। ਜਿਵੇਂ ਪਿਛਲੀ ਵਾਰੀ ਇੱਕ ਕਮੈਂਟ ਵਿੱਚ ਆਇਆ ਸੀ ਕਿ ਬੱਜਰ ਆਸਣ ਕਿਸ ਤਰ੍ਹਾਂ ਹੁੰਦਾ ਹੈ। ਬੱਜਰ ਆਸਣ ਜਿਸ ਤਰ੍ਹਾਂ ਕਿ ਮੁਸਲਮਾਨ ਨਮਾਜ਼ ਪੜ੍ਹਦੇ ਨੇ, ਉਹ ਬੱਜਰ ਆਸਣ ਵਿੱਚ ਪੜ੍ਹਦੇ ਨੇ, ਉਸ ਨੂੰ ਬੱਜਰ ਆਸਣ ਆਖਦੇ ਨੇ। ਮੁਸਲਮਾਨ ਸਾਰੇ ਹੀ ਬੱਜਰ ਆਸਣ ਦੁਆਰਾ ਹੀ ਜਿਹੜੀ ਨਮਾਜ਼ ਪੜ੍ਹਦੇ ਨੇ। ਉਹ ਇਸ ਤਰ੍ਹਾਂ ਹੁੰਦਾ ਹੈ, ਜਿਸ ਤਰ੍ਹਾਂ ਅਸੀਂ ਇੱਦਾਂ ਗੋਡੇ ਮੂਧੇ ਮਾਰ ਲਈਏ ਤੇ ਇਸ ਤਰ੍ਹਾਂ ਅਸੀਂ ਇੰਜ ਅਸੀਂ ਬੈਠ ਜਾਈਏ, ਇਸ ਨੂੰ ਵਜਰ ਆਸਣ ਆਖਦੇ ਨੇ। ਸੋ ਇਹ ਵਜਰ ਆਸਣ ਅਸੀਂ ਤੇ ਦੋਨੋਂ ਤਰੀਕੇ ਨਾਲ ਮੈਂ ਇਹ ਫਰੰਟ ਤੋਂ ਕਰਕੇ ਦਿਖਾਇਆ ਹੈ, ਜਿਸ ਤਰ੍ਹਾਂ ਗੋਡੇ ਚਾਹੇ ਇੱਥੇ ਜੋੜ ਲਓ ਤੇ ਇਹ ਤਰੀਕਾ ਹੋ ਗਿਆ ਹੈ ਵਜਰ ਆਸਣ ਕਰਨ ਦਾ। ਰੋਟੀ ਖਾਣ ਤੋਂ ਬਾਅਦ ਕੇਵਲ ਇੱਕ ਇਹੀ ਆਸਣ ਆ ਜਿਹੜਾ ਕਿ ਕੀਤਾ ਜਾ ਸਕਦਾ ਹੈ। ਸਾਨੂੰ ਕੱਟੜਤਾਈ 'ਚ ਨਹੀਂ ਆਉਣਾ ਚਾਹੀਦਾ ਕਿ ਅਸੀਂ ਆਸਣ ਨਹੀਂ ਕਰ ਸਕਦੇ, ਅਸੀਂ ਕਰ ਸਕਦੇ ਹਾਂ। ਸਾਧ ਸੰਗਤ ਜੀ, ਜਿਹੜਾ ਗੁਰਮਤਿ ਦਾ ਅਸੂਲ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਿਹੜੇ ਕਿ ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਸੋ ਉਹ ਭਾਵਨਾ ਹੋਰ ਸੀ, ਕਿਉਂਕਿ ਉਹਦੇ ਨਾਲ ਪਰਮੇਸ਼ਰ ਨਾਲ ਮਿਲਾਪ ਨਹੀਂ ਹੈ। ਪਰਮੇਸ਼ਰ ਨਾਲ ਮਿਲਾਪ ਨਾਮ ਸਿਮਰਨ ਗੁਰਬਾਣੀ ਦੁਆਰਾ ਹੀ ਹੋਣਾ ਹੈ। ਤੇ ਲੇਕਿਨ ਸਰੀਰਕ ਤੰਦਰੁਸਤੀ, ਦੇਖੋ ਵੱਡੀ ਆਰਜਾ ਦੀ ਤਾਂ ਗੱਲ ਕੀਤੀ ਹੈ ਫਿਰ ਵੀ ਮਹਾਰਾਜ ਨੇ, ਵੱਡੀ ਆਰਜਾ ਤਾਂ ਹੁੰਦੀ ਹੈ, ਠੀਕ ਹੈ ਜੀ। ਤੇ ਇਹਨਾਂ ਆਸਣਾਂ ਦੁਆਰਾ ਤੇ ਇਹ ਆਸਣ ਜਾਣੀ ਸਾਨੂੰ ਕਰਨ ਦੇ ਵਿੱਚ ਨੁਕਸਾਨ ਕੋਈ ਨਹੀਂ ਹੈ। ਅਸੀਂ ਸਰੀਰ ਦੀ ਤੰਦਰੁਸਤੀ ਰੱਖਣੀ ਹੈ, ਸਰੀਰ ਸਾਡਾ ਤੰਦਰੁਸਤ ਹੋਏਗਾ ਤਾਂ ਕਰਕੇ ਹੀ ਅਸੀਂ ਵੱਧ ਤੋਂ ਵੱਧ ਨਾਮ ਜਪ ਸਕਾਂਗੇ, ਅਸੀਂ ਗੁਰਬਾਣੀ ਵੀ ਪੜ੍ਹ ਸਕਾਂਗੇ। ਸੋ ਸਾਧ ਸੰਗਤ ਜੀ, ਇਹ ਹੈ ਵਜਰ ਆਸਣ। ਇਸ ਤਰੀਕੇ ਨਾਲ ਜਾਣੀ ਬੈਠਣਾ, ਗੋਡੇ ਮੂਧੇ ਮਾਰ ਕੇ ਇੱਦਾਂ ਬੈਠਣਾ, ਪਰ ਇਹ ਗੱਦੇ ਦੇ ਉੱਪਰ ਬੈਠੋ, ਕਿਉਂਕਿ ਜੇ ਅਸੀਂ ਸਖਤ ਫਰਸ਼ ਦੇ ਉੱਪਰ ਅਸੀਂ ਬੈਠ ਗਏ ਤਾਂ ਗੋਡਿਆਂ ਨੂੰ ਰਗੜ ਲੱਗਣ ਦਾ ਡਰ ਹੈ, ਤੇ ਇਸ ਕਰਕੇ ਇਹਦੇ ਉੱਪਰ ਇੱਦਾਂ ਬੈਠ ਕੇ ਹੀ ਕਰੋ। ਤੇ ਹੁਣ ਸਾਧ ਸੰਗਤ ਜੀ, ਮੈਂ ਪਿਛਲੇ ਪਾਸਿਓਂ ਕਰਕੇ ਆਪ ਜੀ ਨੂੰ ਦਿਖਾਉਣਾ ਹੈ ਕਿ ਇਹ ਪੈਰਾਂ ਦੀ ਸਥਿਤੀ ਇਸ ਤਰ੍ਹਾਂ ਰੱਖਣੀ ਹੈ। ਜਿਹੜੇ ਪੈਰ ਇੱਦਾਂ ਰੱਖਣੇ ਨੇ ਨਾ, ਉਹ ਇਸ ਤਰ੍ਹਾਂ ਰੱਖਣੇ ਨੇ ਪੈਰ, ਤੇ ਜਾਣੀ ਇਹ ਅੱਡੀਆਂ ਦੇ ਵਿੱਚ ਅਸੀਂ ਬੈਠਣਾ ਇੱਦਾਂ, ਅੱਡੀਆਂ ਦੇ ਉੱਪਰ ਇਹ ਐਂ ਬੈਠ ਜਾਈਏ, ਇਹ ਗਲਤ ਤਰੀਕਾ। ਇਹ ਹੈ ਵਜਰ ਆਸਣ ਕਰਨ ਦਾ ਤਰੀਕਾ ਜੀ। ਤੇ ਰੀੜ੍ਹ ਦੀ ਹੱਡੀ ਨੂੰ ਸਿੱਧੇ ਰੱਖਣਾ ਹੈ। ਸੋ ਇਹ ਰੋਟੀ ਖਾਣ ਤੋਂ ਬਾਅਦ, ਭੋਜਨ ਪ੍ਰਸ਼ਾਦਾ ਛਕਣ ਤੋਂ ਬਾਅਦ ਕੇਵਲ ਇੱਕ ਇਹੀ ਆਸਣ ਆ ਜਿਹੜਾ ਅਸੀਂ ਕਰ ਸਕਦੇ ਹਾਂ, ਹੋਰ ਅਸੀਂ ਕੋਈ ਵੀ ਆਸਣ ਨਹੀਂ ਕਰ ਸਕਦੇ ਹਾਂ। ਤੇ ਵੈਸੇ ਵੀ ਜਿਹੜਾ, ਚਲੋ ਇੱਕ ਗੱਲ ਹੋਰ ਗੱਲ ਯਾਦ ਆ ਗਈ, ਜਿਹੜਾ ਚੌਂਕੜੀ ਮਾਰ ਕੇ ਵੀ ਅਸੀਂ ਬੈਠਣਾ ਨਾ, ਇਹ ਅਸੀਂ ਇਸ ਤਰ੍ਹਾਂ ਚੌਂਕੜੀ ਮਾਰ ਕੇ ਬੈਠਦੇ ਹਾਂ ਨਾ, ਇਹਦੇ ਨਾਲ ਸਾਡੇ ਗੋਡੇ ਉੱਪਰ ਰਹਿੰਦੇ ਨੇ। ਤੇ ਜ਼ਿਆਦਾਤਰ ਸਾਧ ਸੰਗਤ ਜੀ, ਤੁਸੀਂ ਬੇਸ਼ੱਕ ਆਪ ਵੀ ਨੋਟ ਕਰਿਓ ਗੱਲ ਨੂੰ, ਜਿਹੜੇ ਮੁਸਲਮਾਨ ਲੋਕ ਨੇ, ਇਹ ਸੋਟੀ ਲੈ ਕੇ ਨਹੀਂ ਤੁਰਦੇ। ਇਹਨਾਂ ਦੇ ਬਜ਼ੁਰਗਾਂ ਦੇ ਵੀ ਗੋਡੇ ਤਕਰੀਬਨ ਠੀਕ ਰਹਿੰਦੇ ਨੇ। ਹਿੰਦੂ ਜਾਂ ਸਿੱਖ ਸਮਾਜ ਹੈ, ਇਹਨਾਂ ਦੇ ਗੋਡੇ ਬੜੀ ਜਲਦੀ ਖਰਾਬ ਹੁੰਦੇ ਨੇ। ਤੇ ਇਹ ਗੋਡੇ ਕਿਉਂਕਿ ਸਾਡੇ ਉੱਪਰ ਉੱਠੇ ਹੁੰਦੇ ਨੇ, ਇਹ ਜੇ ਗੋਡੇ ਇਸ ਤਰ੍ਹਾਂ ਅਸੀਂ ਰੱਖ ਲਈਏ ਨਾ, ਇਹ ਇਦਾਂ ਦੀ ਅਸੀਂ ਇਹ ਜਿਹੜੀ ਸਾਡੀ ਸਿਉਣ ਆ ਉਹਦੇ ਉੱਪਰ ਅਸੀਂ ਅੱਡੀ ਰੱਖ ਲਈਏ ਤੇ ਇਸ ਤਰੀਕੇ ਨਾਲ ਜਾਣੀ ਅਸੀਂ ਜੇ ਬੈਠ ਜਾਈਏ, ਇਹਦੇ ਨਾਲ ਸਾਡੇ ਗੋਡੇ ਨੀਵੇਂ ਚਲੇ ਗਏ। ਧਰਤੀ ਦੀ ਜਿਹੜੀ ਹੈ ਗ੍ਰੈਵੀਟੇਸ਼ਨ ਪਾਵਰ, ਉਹ ਸਾਡੀ ਬਾਡੀ ਨੂੰ ਇਸ ਤਰ੍ਹਾਂ ਮਿਲਦੀ ਰਹਿੰਦੀ ਹੈ। ਇਸ ਦੇ ਨਾਲ ਸਾਡੇ ਗੋਡੇ ਖਰਾਬ ਨਹੀਂ ਹੋਣਗੇ। ਗੋਡਿਆਂ ਦੇ ਵਿੱਚ ਜਿਹੜਾ ਸਾਈਨੋਵੀਅਲ ਫਲੂਇਡ ਹੈ, ਉਹ ਚੰਗੀ ਮਾਤਰਾ ਵਿੱਚ ਬਣਦਾ ਰਹੇਗਾ। ਜੇ ਅਸੀਂ ਗੋਡੇ ਮੂਧੇ ਮਾਰ ਕੇ ਵੀ ਬੈਠਦੇ ਹਾਂ, ਉਸ ਦੇ ਨਾਲ ਵੀ ਗੋਡਿਆਂ ਦਾ ਜਿਹੜਾ ਸਾਈਨੋਵੀਅਲ ਫਲੂਇਡ ਆ, ਜਿਹਨੂੰ ਕਿ ਗੋਡਿਆਂ ਦਾ ਗਰੀਸ ਕਹਿੰਦੇ ਨੇ, ਉਹ ਸਹੀ ਮਾਤਰਾ ਵਿੱਚ ਫਿਰ ਬਣਦਾ ਰਹਿੰਦਾ। ਉਸ ਦੇ ਨਾਲ ਜਾਣੀ ਨੁਕਸਾਨ ਨਹੀਂ ਹੁੰਦਾ ਹੈ। ਗੋਡੇ ਜਾਣੀ ਸਾਡੇ ਤੰਦਰੁਸਤ ਰਹਿਣਗੇ, ਮਜ਼ਬੂਤ ਰਹਿਣਗੇ। ਬੱਜਰ ਆਸਣ ਦਾ ਮਤਲਬ ਵੈਸੇ ਵੀ ਆ ਬੱਜਰ ਜੈਸਾ ਬਣ ਜਾਣਾ, ਬੱਜਰ ਭਾਵ ਕਿ ਮਜ਼ਬੂਤ, ਸਖਤ ਬਣ ਜਾਣਾ। ਦਸਵੇਂ ਪਾਤਸ਼ਾਹ ਦੀਆਂ ਸਾਧ ਸੰਗਤ ਜੀ ਫੋਟੋਆਂ ਅਸੀਂ ਜੇ ਦੇਖੀਏ ਹਜੂਰ ਸਾਹਿਬ ਦੀਆਂ, ਉਹ ਜ਼ਿਆਦਾਤਰ ਮਹਾਰਾਜ ਜੀ ਇਸ ਤਰ੍ਹਾਂ ਹੀ ਬੈਠੇ ਨੇ, ਐਸੇ ਤਰੀਕੇ ਨਾਲ ਹੀ ਬੈਠੇ ਨੇ ਮਹਾਰਾਜ ਵੀ। ਦੇਖੋ, ਸੱਚੇ ਪਾਤਸ਼ਾਹ ਮਹਾਰਾਜ ਦੇ ਜੀਵਨ ਤੋਂ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਦੇਖੋ, ਵੀਰ ਆਸਣ ਸਾਨੂੰ ਦੱਸਿਆ ਸੀ, ਵੀਰ ਆਸਣ ਵਿੱਚ ਵੀ ਬੰਦਾ ਬਲਵਾਨ ਬਣਦਾ, ਪੱਟ ਮਜ਼ਬੂਤ ਹੁੰਦੇ ਨੇ, ਲੱਤਾਂ ਮਜ਼ਬੂਤ ਹੁੰਦੀਆਂ ਨੇ। ਪਰ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਉਦੋਂ ਹੀ ਵੀਰ ਆਸਣ 'ਚ ਬਿਠਾਇਆ ਜਾਂਦਾ। ਉਦੋਂ ਬਾਅਦ ਕਿਹੜੇ ਸਿੱਖ ਬੈਠਦੇ ਨੇ? ਮੈਂ ਤਾਂ ਕਿਸੇ ਗੁਰਦੁਆਰੇ 'ਚ ਬੈਠੇ ਦੇਖੇ ਨਹੀਂ ਹੈਗੇ ਵੀਰ ਆਸਣ ਵਿੱਚ ਬੈਠੇ ਹੋਏ। ਸੋ ਨਾ ਵਜਰ ਆਸਣ 'ਚ ਕਿਤੇ ਦੇਖਦਾ। ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਵਜਰ ਆਸਣ ਤੇ ਵੀਰ ਆਸਣ ਇਹ ਸਾਨੂੰ ਅਪਣਾ ਲੈਣਾ ਚਾਹੀਦਾ ਹੈ। ਬਹੁਤ ਅੱਛਾ ਹੈ, ਸਾਡੀਆਂ ਲੱਤਾਂ ਗੋਡੇ ਪੂਰੇ ਮਜ਼ਬੂਤ ਰਹਿਣਗੇ। ਤੇ ਮਜਬੂਰ ਹੋ ਜਾਂਦਾ ਬੰਦਾ ਜਦੋਂ ਸੋਟੀ ਨਾਲ ਤੁਰਦਾ ਉਹ, ਤੇ ਬਹੁਤ ਮਜਬੂਰੀਆਂ ਹੋ ਜਾਂਦੀਆਂ ਨੇ ਬਜ਼ੁਰਗਾਂ ਨੂੰ, ਜਾਣੀ ਨੌਬਤ ਨਾ ਆਵੇ ਸੋਟੀ ਨਾਲ ਤੁਰਨ ਦੀ। ਇਸ ਕਰਕੇ ਇਹ ਵਜਰ ਆਸਣ ਜਾਂ ਵੀਰ ਆਸਣ ਨੂੰ ਅਸੀਂ ਅਪਣਾਈਏ। ਸੋ ਸਾਧ ਸੰਗਤ ਜੀ, ਇਹ ਪਿਛਲੀ ਵਾਰੀ ਕਮੈਂਟ ਆਇਆ ਸੀ ਕਿ ਵਜਰ ਆਸਣ ਕਿਸ ਤਰ੍ਹਾਂ ਹੁੰਦਾ, ਉਹ ਆਪ ਜੀ ਦੀ ਸੇਵਾ ਵਿੱਚ ਦੱਸਿਆ ਗਿਆ ਹੈ। ਤੇ ਅੱਜ ਬਸ ਇਤਨਾ ਹੀ, ਤੇ ਬਾਕੀ ਅਗਲਾ ਖੁਲਾਸਾ ਅੱਗੇ ਫਿਰ ਹੋਰ ਵੀਡੀਓ ਵਿੱਚ ਆਪਾਂ ਕਰਾਂਗੇ। ਤੇ ਗਲਤੀ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ। ਅੱਗੋਂ ਵਾਸਤੇ ਮਹਾਰਾਜ ਜੀ ਕਿਰਪਾ ਕਰਨ, ਸੁਮੱਤ ਬਖਸ਼ਣ, ਸੰਗਤਾਂ ਦੀ ਮਹਾਰਾਜ ਸੇਵਾ ਕਰਨ ਦਾ ਉਦਮ, ਉਤਸ਼ਾਹ, ਬਲ ਬਖਸ਼ਣ। ਦਾਸ BAMS doctor ਹੈ, ਸੋ ਇੱਛਾ ਇਹ ਹੁੰਦੀ ਹੈ ਜੋ ਮਹਾਰਾਜ ਨੇ ਗਿਆਨ ਦਿੱਤਾ ਹੋਇਆ ਹੈ ਉਹ ਸੰਗਤਾਂ ਵਿੱਚ ਵੰਡਿਆ ਜਾਵੇ, ਤਾਂ ਕਿ ਇਹਨਾਂ ਚੀਜ਼ਾਂ ਨੂੰ ਅਪਣਾ ਕੇ ਕੋਈ ਤੰਦਰੁਸਤ ਹੋ ਜਾਏਗਾ ਤਾਂ ਬਹੁਤ ਵੱਡੀ ਸੇਵਾ ਹੋ ਜਾਏਗੀ। ਸੋ ਇਹ ਮਨ ਦੇ ਵਿੱਚ ਖਿਆਲ ਹੈ ਕਿ ਮਹਾਰਾਜ ਕਿਰਪਾ ਕਰਕੇ ਇਸ ਤਰ੍ਹਾਂ ਸੇਵਾ ਲੈਂਦੇ ਰਹਿਣ ਜੀ। ਤੇ ਗਲਤੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।